ਇਹਨਾਂ ਦੇ ਗਵਰਨਰ ਸਾਹਿਬ ਤਾਂ ਸੈਰ ਕਰਦੇ ਫਿਰਦੇ ਸੀ ਦਿੱਲੀ ਦੀ,
ਡਾਕਟਰ ਸਾਹਿਬ। ਹੂੰ ਜੀ ਜੀ
ਕਿਉਂਕਿ ਉਹ ਯੂਪੀ ਦੇ ਬਣਨਾ ਚਾਹੁੰਦੇ ਨੇ ਸੀਐਮ। ਸੋ ਜਿਹੜੀ ਬੀਜੇਪੀ ਦੀ ਅੰਦਰੂਨੀ ਲੜਾਈ ਆ, ਉਹਦੇ ਵਿੱਚ ਵੀ ਇਹ ਇੱਕ ਗੇਮ ਹੈ। ਇਹਨੂੰ ਬੜਾ ਵੱਡੀ ਇਹ ਗੇਮ ਹੈ, ਨਹੀਂ ਇਹਦੇ ਤੰਦਾਂ ਕਈ ਨੇ, ਇੱਕ ਨਹੀਂ ਹੈ।
ਓਕੇ।
ਇਹ ਸਾਰੀਆਂ ਤੰਦਾਂ ਸਮਝਣੀਆਂ ਪੈਣਗੀਆਂ।
ਹੂੰ
ਸੋ ਜੇ ਅਸੀਂ ਸਾਰੀਆਂ ਨਹੀਂ ਸਮਝਾਂਗੇ ਤਾਂ ਫਿਰ ਇਹ ਹਾਲ ਮਾੜਾ ਹੋਊਗਾ।
Bharat ਵੱਲੋਂ pakistan ਨੂੰ ਇੱਕ ਕਰਾਰਾ ਜਵਾਬ ਦਿੱਤਾ ਗਿਆ। ਅਟਾਰੀ ਬਾਰਡਰ ਬੰਦ ਕਰ ਦਿੱਤਾ ਗਿਆ, ਸਿੰਧੂ ਜਲ ਸਮਝੌਤਾ ਉਹ ਵੀ ਰੱਦ ਕਰ ਦਿੱਤਾ ਗਿਆ ਜਾਂ ਕਹਿ ਲਈਏ ਕਿ ਰੋਕ ਲਿਆ ਗਿਆ। ਅਜਿਹੇ ਸਾਰੇ ਜਿਹੜੇ ਜਵਾਬੀ ਕਾਰਵਾਈ ਦੇ ਜਿਹੜੇ ਮਾਮਲੇ ਹੈ, ਇਹਨਾਂ ਸਾਰਿਆਂ ਦਾ ਕਹਿ ਸਕਦੇ ਹਾਂ ਕਿ ਮੋਟੇ ਤੌਰ ਤੇ ਕੀ ਮੁਆਇਨਾ ਹੈ। ਖੈਰ, ਇਹ ਸਾਰੀ ਅੱਜ ਦੇ ਮਾਮਲੇ ਸੰਬੰਧੀ ਚਰਚਾ ਲਈ ਜਿਹੜੀ ਖਾਸ ਚਰਚਾ ਹੈ, ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ Pyare Lal Garg ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ ਬਹੁਤ ਬਹੁਤ।
ਡਾਕਟਰ ਸਾਹਿਬ, pahalgam ਦੀ ਘਟਨਾ ਨੇ ਇਸ ਖਿੱਤੇ ਦੇ ਵਿੱਚ ਇੱਕ ਨਵਾਂ ਮੋੜ ਲੈ ਆਂਦਾ ਹੈ। ਉੱਨੀ ਸੌ ਸੱਠ ਦੇ ਵਿੱਚ ਸਿੰਧੂ ਜਲ ਸਮਝੌਤਾ ਹੈ pakistan ਦੇ ਇਰਦ ਗਿਰਦ Bharat pakistan ਦਰਮਿਆਨ, ਉਹਨੂੰ Bharat ਨੇ ਹੁਣ ਇੱਕ ਵਾਰ ਰੱਦ ਕਰ ਦਿੱਤਾ ਜਾਂ ਕਹਿ ਲਈਏ ਕਿ ਰੋਕ ਲਿਆ ਗਿਆ। ਅਟਾਰੀ ਬਾਰਡਰ ਨੂੰ ਵੀ ਬੰਦ ਕਰ ਦਿੱਤਾ ਗਿਆ। ਕਈ ਹੋਰ ਵੱਡੇ ਐਕਸ਼ਨ ਲਏ ਗਏ ਹੈ। ਕਿਵੇਂ ਦੇਖਦੇ ਹਾਂ ਇਸ ਸਾਰੇ ਮਾਹੌਲ ਨੂੰ ਤੇ ਇਸ ਹੋਣ ਵਾਲੇ ਜਿਹੜੇ ਅਗਲੇ ਬਣਨ ਵਾਲੇ ਖਿੱਤੇ ਨੂੰ? ਜੀ ਡਾਕਟਰ ਸਾਹਿਬ।
ਦੇਖੋ ਭਿੰਦਰ ਸਾਹਿਬ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਉਹ ਨਾਚ ਨੂੰ ਜਾਣੇ ਆਂਗਣ ਟੇਢਾ ਵਾਲੀ ਗੱਲ ਕਈ ਵਾਰ ਹੁੰਦੀ ਹੈ। ਸਾਨੂੰ ਰਿਟੈਲੀਏਟ ਤਾਂ ਤੁਹਾਨੂੰ ਤੇ ਜਵਾਬ ਤਾਂ ਦੇਣਾ ਹੀ ਪੈਂਦਾ ਹੈ।
ਜੀ।
ਪਰ ਪਹਿਲਾ ਸਵਾਲ ਅਜੇ ਤੱਕ ਇਹ ਕੋਸ਼ਿਸ਼ ਕਿਤੇ ਵੀ ਨਹੀਂ ਹੋ ਰਹੀ ਲੱਗਦੀ, ਤਾਂ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਬਈ ਇਹ ਏਡੀ ਵੱਡੀ ਚੁੱਕ ਹੋਈ ਕਿਉਂ, ਉੱਥੋਂ ਆਰਮੀ ਹਟਾਈ ਕਿਉਂ ਗਈ ਸੀ, ਤੇ ਕਿਹੜਾ ਏਡਾ ਸ਼ਾਂਤ ਹੋ ਗਿਆ ਸੀ, ਕੋਈ ਤਾਂ ਜ਼ਿੰਮੇਵਾਰ ਹੋਏਗਾ।
ਜੀ। ਹੂੰ
ਔਰ ਕੁਛ ਦਿਨ ਪਹਿਲਾਂ ਹਟਾਈ ਹੈ, ਕੁਛ ਦਿਨ ਪਹਿਲਾਂ ਤੁਸੀਂ ਮੀਟਿੰਗਾਂ ਕਰਕੇ ਹਟੇ ਹੋ, ਤੁਸੀਂ ਡਿਕਲੇਅਰ ਕਰ ਦੋ ਵੀ ਇਹ ਤਾਂ ਬਿਲਕੁਲ ਹੀ ਸ਼ਾਂਤ ਹੈ।
ਹੂੰ
ਉੱਥੇ ਇੱਕ ਚਾਰ ਸਿਪਾਹੀ ਵੀ ਨਹੀਂ ਹੈਗੇ, ਜੇ ਸਿਪਾਹੀ ਵੀ ਹੁੰਦੇ ਕੋਈ ਤਾਂ ਗੋਲੀ ਆਉਣ ਵਾਲਾ ਚਲਾਉਂਦਾ ਨਾ ਇਹ ਤੋਂ।
ਹੂੰ ਜੀ ਬਿਲਕੁਲ ਬਿਲਕੁਲ।
ਸੋ ਇਹ ਜਦ ਤੱਕ ਤੁਸੀਂ ਉਸ ਨੂੰ ਦੇਖਦੇ, ਦੂਜਾ ਉਲਟਾ ਕਿਉਂਕਿ ਸੁਪਰੀਮ ਕੋਰਟ ਨਾਲ ਝਗੜਾ ਚੱਲ ਰਿਹਾ ਸੀ, ਸੁਪਰੀਮ ਕੋਰਟ 'ਚ ਹੋਰ ਲਾਂਛਨ ਲਾਉਣੇ ਸ਼ੁਰੂ ਕਰਤੇ ਗੋਦੀ ਮੀਡੀਆ ਨੇ, ਫਿਰ ਹਿੰਦੂ ਮੁਸਲਿਮ ਕਰਨਾ ਸ਼ੁਰੂ ਕਰਤਾ।
ਹੂੰ
ਸਤਾਈ ਬੰਦੇ ਅਠਾਈ ਮਰੇ ਨੇ, ਉਹਨਾਂ 'ਚ ਹਿੰਦੂ ਤਾਂ ਸਤਾਰਾਂ ਕਹੇ ਜਾ ਰਹੇ ਨੇ।
ਹੂੰ
ਜਿਹੜਾ ਇੱਕ ਮੁਸਲਮਾਨ ਨੇ ਅਹ ਸੈਯਦ ਹੁਸੈਨ ਨੇ ਬਚਾਉਣ ਦੀ ਕੋਸ਼ਿਸ਼ ਕਰੀ ਹੈ ਤੇ ਆਪਦੀ ਜਾਨ ਦੇ ਗਿਆ, ਉਹ ਉਹਦੇ ਘਰੇ ਕੋਈ ਕੋਈ ਨਹੀਂ, ਉਹਦਾ ਕੋਈ ਨਾਂ ਨਹੀਂ ਲੈ ਰਹੇ, ਉਹ ਭਾਰਤੀ ਨਹੀਂ ਹੈ।
ਹੂੰ ਹੂੰ ਜੀ ਜੀ
ਇਹ ਜਿਹੜੇ ਵੱਡੇ ਸਵਾਲ ਨੇ। ਤੁਸੀਂ ਕਹਿਤਾ ਵੀ ਅਸੀਂ ਸਿੰਧ ਜਲ ਸਮਝੌਤਾ ਰੱਦ ਕਰਤਾ, ਉਹ ਸੰਸਾਰ ਬੈਂਕ ਨੇ ਵਿੱਚ ਪਾ ਕੇ ਕਰਾਇਆ ਸੀ। ਪਹਿਲੀ ਗੱਲ ਤਾਂ ਤੁਸੀਂ ਇੱਕ ਧਿਰਾ ਰੱਦ ਕਰ ਰਹੇ ਹੋ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ, ਪਰ ਕੋਈ ਨਹੀਂ, ਆਪਾਂ ਰਿਟੈਲੀਏਟ ਕਰ ਰਹੇ ਹਾਂ। ਉਹ ਸਮਝੌਤਾ ਤਾਂ ਹੋਈ ਤਾਂ ਸੀ ਕਿ pakistan ਸਾਡੇ ਵੱਲੋਂ ਦਾ ਪਾਣੀ ਬਾਰ-ਬਾਰ ਬੰਦ ਕਰ ਦਿੰਦਾ ਸੀ।
ਹੂੰ ਜੀ
ਦਰਿਆ ਤਾਂ ਸਾਡੇ ਥੋੜ੍ਹਾ ਨਿਕਲ ਰਹੇ ਨੇ, ਦਰਿਆ ਤਾਂ ਨਿਕਲ ਰਹੇ ਨੇ।
ਓਕੇ ਜੀ ਜੀ ਹੂੰ
ਸੋ ਜਿਹੜੇ ਉਹਨਾਂ ਦੇ ਤਿੰਨ ਦਰਿਆ ਨੇ, ਉਹਨਾਂ ਦੇ ਤਾਂ ਪਾਣੀ ਰੋਕ ਹੀ ਨਹੀਂ ਸਕਦੇ, ਉਹ ਤਾਂ ਕਿਉਂਕਿ ਸਾਡੇ ਏਰੀਏ 'ਚ ਹੀ ਨਹੀਂ ਹੈਗੇ ਕਿਤੇ ਖਾਸ।
ਹੂੰ ਜੀ ਹੂੰ ਜੀ ਜੀ ਜੀ।
ਸੋ ਇਸ ਕਰਕੇ ਇਹ ਜਿਹੜਾ ਹੈ, ਇਹ ਇੱਕ ਡਿਪਲੋਮੈਟਿਕ ਲੋਕਾਂ ਨੂੰ, ਕਿਉਂਕਿ ਜਦ ਲੋਕਾਂ ਨੂੰ ਭੀੜ ਤੰਤਰ ਬਣਾ ਦਿਓ, ਉਦੋਂ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਹੋ ਕੀ ਰਿਹਾ, ਕਿਵੇਂ ਜਾਣਾ। ਪਾਣੀ ਜਿਹੜਾ ਸੀ, ਜਿਹੜਾ ਸਮਝੌਤਾ ਹੋਇਆ ਸੀ, ਉਹ ਇਸ ਕਰਕੇ ਹੋਇਆ ਸੀ pakistan ਬਾਰ-ਬਾਰ ਸਾਡੇ ਵੱਲ ਨੂੰ ਆਉਂਦਾ ਪਾਣੀ ਬੰਦ ਕਰ ਦਿੰਦਾ ਸੀ।
ਹੂੰ ਜੀ ਓਕੇ।
ਤੇ ਉਹ ਅਸੀਂ ਫਿਰ ਵਰਲਡ ਬੈਂਕ ਦੇ ਵਿੱਚ ਬਹਿ ਕੇ ਸਮਝੌਤਾ ਕਰਾਇਆ। ਉਹ ਸਮਝੌਤੇ 'ਚ ਕੋਈ ਕਹਿੰਦਾ ਜੀ ਪਾਣੀ ਮੁੱਲ ਲਿਆ ਸੀ, ਕੋਈ ਪਾਣੀ ਮੁੱਲ ਨਹੀਂ ਲਿਆ ਸੀ। ਟੋਟਲ ਪਾਣੀ ਚੋਂ ਤਕਰੀਬਨ ਤੇਤੀ ਪਰਸੈਂਟ ਪਾਣੀ ਤਿੰਨ ਦਰਿਆਵਾਂ ਦਾ ਸਾਨੂੰ ਮਿਲਿਆ ਸੀ, ਜਿਹਦੇ ਚ ਰਾਵੀ, ਬਿਆਸ ਤੇ ਸਤਲੁਜ।
ਹੂੰ ਜੀ।
ਤਿੰਨ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਮਿਲ ਗਿਆ ਸੀ, ਪਰ ਉਹ ਸੱਤਰ ਪਰਸੈਂਟ ਸੀਗਾ ਤਕਰੀਬਨ, ਸਤਾਹਠ ਪਰਸੈਂਟ ਉਹ ਸੀਗਾ ਅਹ ਜਿਹਲਮ, ਚਨਾ ਚਨਾਬ ਜਾਂ ਝਨਾ ਕਹਿੰਦੇ ਨੇ ਜਿਹਨੂੰ, ਤੇ ਸਿੰਧ।
ਹੂੰ
ਸਿੰਧ ਉਹ ਮੇਨ ਦਰਿਆ ਹੈ, ਉਹਦੀਆਂ ਇਹ ਸ਼ਾਖਾਵਾਂ ਨੇ ਕਹਿ ਲਓ, ਉਹਦੇ ਵਿੱਚ ਜਾ ਕੇ ਗਿਰਦੀਆਂ। ਸੋ ਸਿੰਧ ਦਰਿਆ, ਇਹ ਪਾਣੀ ਉੱਧਰ ਸੀਗਾ ਸਤਾਹਠ ਪਰਸੈਂਟ। ਉਹਦੇ ਵਿੱਚ ਉਹਨਾਂ ਨੇ ਆਖਿਆ ਕਿ ਵੀ ਅਸੀਂ ਤਾਂ ਬਹੁਤ ਸਾਰੀਆਂ ਨਹਿਰਾਂ ਕੱਢੀਆਂ ਹੋਈਆਂ ਨੇ ਰਾਵੀ ਬਿਆਸ ਚੋਂ ਵੀ, ਹੁਣ ਜੇ ਤੁਸੀਂ ਸਾਰਾ ਇਹਨਾਂ ਦਾ ਪਾਣੀ ਉਹਨਾਂ ਨੂੰ ਦੇਤਾ ਤੇ ਸਾਨੂੰ ਫਿਰ ਨਹਿਰਾਂ ਕੱਢਣ ਨੂੰ ਟਾਈਮ ਲੱਗੂਗਾ, ਸਾਨੂੰ ਨਹਿਰਾਂ ਤੇ ਨਵਾਂ ਖਰਚਾ ਹੋਊਗਾ, ਨਵੀਆਂ ਨਹਿਰਾਂ ਕੱਢਣੀਆਂ ਪੈਣੀਆਂ, ਅਹ ਚਨਾਬ ਚੋਂ ਕੱਢੀਏ ਚਾਹੇ ਚਾਹੇ ਅਸੀਂ ਜਿਹਲਮ ਚੋਂ ਕੱਢੀਏ ਜਾਂ ਸਿੰਧ ਚੋਂ ਕੱਢੀਏ।
ਹੂੰ ਜੀ।
ਤੇ ਉਹਦੇ ਵਿੱਚ ਫੈਸਲਾ ਹੋਇਆ ਵੀ ਚਲੋ ਤੁਹਾਨੂੰ ਇੰਨਾ ਪੈਸਾ ਦਿੱਤਾ ਜਾਊਗਾ ਨਹਿਰਾਂ ਕੱਢਣ ਵਾਸਤੇ, ਦਸ ਸਾਲ ਦਾ ਸਮਾਂ ਵੀ ਦਿੱਤਾ ਗਿਆ।
ਹੂੰ
ਸੋ ਇਹ ਤਾਂ ਸਾਰਾ ਜਿਹੜਾ ਸਮਝੌਤਾ ਸੀ, ਇਹ ਤਾਂ Bharat ਦੇ ਲੋੜ ਕਰਕੇ ਹੋਇਆ ਹੋਇਆ ਸੀ ਕਿ ਪਾਣੀ ਉਹ ਬੰਦ ਕਰਦੇ ਸੀ।
ਓਕੇ।
ਇਹਨੂੰ ਅਪਰ ਰਿਪੇਰੀਅਨ ਕਹਿੰਦੇ ਨੇ।
ਓਕੇ ਜੀ। ਹੂੰ
ਰਿਪੇਰੀਅਨ ਰੂਲ ਆਪਾਂ ਆਮ, ਇਹ ਤਾਂ ਹੁਣ ਤਾਂ ਆਮ ਭੀੜ ਤੰਤਰ ਨੂੰ ਵੀ ਪਤਾ ਵੀ ਰਿਪੇਰੀਅਨ ਕੀ ਹੈ।
ਹੂੰ ਜੀ।
ਰਿਪੇਰੀਅਨ ਰੂਲ 'ਚ ਇਹ ਹੈ ਵੀ ਜਿਹੜਾ ਉੱਤਲਾ ਰਿਪੇਰੀਅਨ ਉਹਨੂੰ ਕਿਹਾ ਜਾਂਦਾ ਵੀ ਜਿੱਥੋਂ ਦਰਿਆ ਪਾਣੀ ਆ ਰਿਹਾ ਹੈ।
ਹੂੰ ਜੀ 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 ਜੀ।
ਜਿਵੇਂ ਹਿਮਾਚਲ ਇਹਨਾਂ ਦਾ ਅਪਰ ਰਿਪੇਰੀਅਨ ਹੈ, ਜਿਹੜੇ ਦਰਿਆਵਾਂ ਦਾ Punjab ਵੀ ਕਹਿੰਦਾ ਨਾ, ਇਹਨਾਂ ਦਾ ਅਪਰ ਰਿਪੇਰੀਅਨ ਹਿਮਾਚਲ ਹੈ ਜਾਂ ਜੇ ਐਂਡ ਕੇ ਹੈ, ਕਿਉਂਕਿ ਬਿਆਸ ਤਾਂ ਹਿਮਾਚਲ ਚੋਂ ਮੰਡੀ ਚੋਂ ਆ ਰਿਹਾ ਅੱਗੋਂ, ਸਤਲੁਜ ਵੀ ਇੱਧਰੋਂ ਆ ਰਿਹਾ।
ਹੂੰ ਹੂੰ ਜੀ ਜੀ ਜੀ। ਹੂੰ
ਸੋ ਇਸ ਕਰਕੇ ਜਿਹੜਾ ਅਪਰ ਰਿਪੇਰੀਅਨ ਹੈ, ਉਹ ਜਦ ਪਾਣੀ ਰੋਕਦਾ ਹੈ ਤਾਂ ਉਹਦਾ ਝਗੜਾ ਬਣਦਾ ਹੈ,
ਹੂੰ ਜੀ।
ਹਾਲਾਂਕਿ ਉਹਨੂੰ ਰੋਕਣ ਦਾ ਅਧਿਕਾਰ ਨਹੀਂ ਹੁੰਦਾ ਅੰਤਰਰਾਸ਼ਟਰੀ ਤੌਰ ਤੇ।
ਹੂੰ ਹੂੰ
ਅਮਰੀਕਾ ਨੇ ਰੋਕਿਆ ਸੀ, ਮੈਕਸੀਕੋ ਨੇ ਰੌਲਾ ਪਾਇਆ ਵੀ ਤੁਸੀਂ ਆ ਕਿਵੇਂ ਉਤਲੇ ਰਿਪੇਰੀਅਨ ਹੋ ਕੇ ਰੋਕ ਲਓਗੇ, ਤੇ ਅਮਰੀਕਾ ਨੇ ਇਹ ਤਾਂ ਨਹੀਂ ਮੰਨਿਆ ਵੀ ਅਸੀਂ ਰੋਕ ਨਹੀਂ ਸਕਦੇ, ਕਹਿੰਦਾ ਚਲੋ ਅਸੀਂ ਦਇਆ ਦ੍ਰਿਸ਼ਟੀ ਕਰਕੇ ਛੱਡ ਦਿੰਦੇ ਹਾਂ, ਕਿਉਂਕਿ ਅਮਰੀਕਾ ਤਕੜਾ ਬੜਾ।
ਹੂੰ ਜੀ ਜੀ ਜੀ।
ਇਹ ਤਾਂ ਸੱਚ ਦੇ ਸੱਤੀ ਨਹੀਂ ਸਵਾਲ ਹੈ। ਸੋ ਜਿਹਨੂੰ ਦਰਿਆਵਾਂ ਦੀ ਹਾਈਡਰੋਲੋਜੀ ਨਹੀਂ ਪਤਾ, ਜਿਹਨੂੰ ਦਰਿਆਵਾਂ ਦੇ ਪਾਣੀ ਦਾ ਵਹਾਅ ਦਾ ਨਹੀਂ ਪਤਾ, ਰੂਲ ਦਾ ਨਹੀਂ, ਬਸ ਫਟਾ ਹਟਾ ਸਮਝੌਤਾ ਛੱਡਤਾ ਛੱਡਤਾ ਛੱਡਤਾ।
ਹੂੰ
ਤੇ ਇੱਕ ਸੈਂਟੀਮੈਂਟ ਇਹ ਕਰਨ ਦੀ ਬਜਾਏ, ਇਹ ਦੀ ਬਜਾਏ ਗੱਲ ਤਾਂ ਇਹ ਕਰਨੀ ਸੀ ਵੀ ਚੁੱਕ ਹੋਈ ਕਿਵੇਂ, ਜਿਹੜੇ ਬੰਦੇ ਫੌਜ ਦੀ ਵਰਦੀ ਚੋਂ ਆਏ ਕਿਵੇਂ, ਕਿੱਥੋਂ ਆਏ। ਫਿਰ ਇਹ ਕਹਿੰਦੇ ਵੀ ਧਰਮ ਪੁੱਛ ਪੁੱਛ ਕੇ, ਉਹਦੀ ਕੋਈ ਤਾਂ ਕੋਈ ਰਿਕਾਰਡਿੰਗ, ਕੋਈ ਸਬੂਤ ਮਿਲੇ ਵੀ ਭਾਈ ਹਾਂ ਧਰਮ ਪੁੱਛ ਕੇ ਮਾਰੇ ਨੇ। ਜੇ ਧਰਮ ਪੁੱਛ ਕੇ ਮਾਰੇ ਨੇ, ਜਿਹੜੇ ਬਾਹਰ ਦੇ ਵਿਦੇਸ਼ੀ ਮਾਰੇ ਗਏ ਉਹ ਕੌਣ ਸੀਗੇ, ਜਿਹੜਾ ਮੁਸਲਮਾਨ ਮਾਰੇ ਗਏ ਉਹ ਕੌਣ ਸੀਗੇ? ਇਹ ਤਾਂ ਵੱਡੇ ਸਵਾਲ ਨੇ।
ਹੂੰ ਜੀ ਜੀ ਜੀ।
ਇਹ ਸਹੀ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਅਸੀਂ ਮੁੜ ਕੇ ਦੋ ਕੰਮ ਸ਼ੁਰੂ ਕਰਤੇ। ਇੱਕ ਤਾਂ ਇੱਕ ਇਹਨਾਂ ਦਾ ਬੜਾ ਬਾਹਾਂ ਚ ਖਲਾ ਖਲਾ ਕੇ ਸਾਰਾ ਸਰੀਰ ਹਿਲਾਉਣ ਲੱਗਦਾ, ਇਹ ਸੁਪਰੀਮ ਕੋਰਟ ਕੀ ਕਰਦੀ ਹੈ, ਸੁਪਰੀਮ ਕੋਰਟ ਕੀ ਕਰਦਾ, ਸੁਪਰੀਮ ਕੋਰਟ ਤੇ ਹਮਲਾ ਸ਼ੁਰੂ ਕਰਤਾ। ਦੂਜਾ ਅਸੀਂ ਉਹਦੇ ਉੱਤੇ ਜਿਹੜਾ ਹੈ ਆ ਕਹਿਤਾ, ਹੁਣ ਜੇ ਤੁਸੀਂ ਸੁਪਰੀਮ ਕੋਰਟ ਤੇ ਹਮਲਾ ਤੁਸੀਂ ਪਹਿਲਾਂ ਹੀ ਸ਼ੁਰੂ ਕਰਿਆ ਸੀ, ਤੁਸੀਂ ਵਰਤਾਂਤ ਬਦਲਣਾ ਚਾਹੁੰਦੇ ਹੋ ਵੀ ਸਾਰਾ ਕੁਝ ਗੜਬੜ ਸੁਪਰੀਮ ਕੋਰਟ ਕਰਾ ਰੱਖਿਆ। ਪਹਿਲਾਂ ਇਹ ਸਮਝੌਤੇ ਰੱਦ ਕਰੇ, ਠੀਕ ਹੈ।
ਹੂੰ ਜੀ।
ਜਦ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਜਿਹੜੇ ਹੁਣ ਨੇ, ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇਹ ਗੁਜਰਾਤ ਦੇ ਸੀਐਮ ਸੀਗੇ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ।
ਜੀ ਜੀ ਜੀ, ਹੂੰ
ਇਹ ਐ ਬਾਹਾਂ ਖੜੀਆਂ ਕਰ ਕਰਕੇ ਕਹਿ ਰਹੇ ਸੀ, देखिए सरहदें आपके कंट्रोल में है, फौज आपके कंट्रोल में है, अंतरिक्ष आपके कंट्रोल में है, मुद्रा आपके कंट्रोल में है, स्मगलिंग इंटरनेशनल आपके कंट्रोल में है, तो सीना चाहिए, रोको उसको।
ਹੂੰ
ਅਬ ਇਹਨਾਂ ਨੂੰ ਪੁੱਛੋ, ਤੁਹਾਨੂੰ ਗਿਆਰਾਂ ਸਾਲ ਹੋ ਗਏ, ਤੁਸੀਂ ਤਾਂ ਛਪੰਜਾ ਇੰਚ ਸੀਨੇ ਵਾਲੇ ਹੋ, ਉਹਨੇ ਪੰਜਾਂ ਸਾਲਾਂ ਦਾ ਜਵਾਬ ਦੇ ਦਿਓ। ਜਿਹੜੇ ਪੰਜ ਸਵਾਲ ਮੋਦੀ ਸਾਹਿਬ ਨੇ ਆਏ ਬਾਹਾਂ ਖੜੀਆਂ ਕਰਕੇ ਡਾਕਟਰ ਮਨਮੋਹਨ ਸਿੰਘ ਤੇ ਕਰੇ ਸੀ, ਉਹੀ ਪੰਜਾਂ ਸਵਾਲਾਂ ਨੂੰ ਇੱਧਰ ਲਿਖ ਲੈਣ, ਕਹਿੰਦੇ ਇਹਦਾ ਅਸੀਂ ਆਹ ਕਰਤਾ, ਇਹਦਾ ਆਹ ਕਰਤਾ, ਦੱਸ ਦੇਣ।
ਹੂੰ ਜੀ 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 ਬਿਲਕੁਲ।
ਇਹ ਤਾਂ ਇਹੀ ਹੈ ਵੀ ਜੇ ਗਧੀ ਮਾਰੀ ਸਾਡੇ ਆਨੰਦ ਕੋ ਤਾਂ ਗਧੀ ਮਾਰੀ ਦਾ ਨਹੀਂ ਕੋਈ ਦੋਸ਼, ਅਸੀਂ ਜੋ ਮਰਜ਼ੀ ਕਰੀ ਜਾਈਏ। ਜਿਵੇਂ ਇੱਥੇ ਸਭ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਤਾਂ ਸਾਰੀ ਬੀਜੇਪੀ ਨੇ ਸਾਰਾ ਰੌਲਾ ਪਾਇਆ ਵੀ ਕਿਉਂਕਿ ਭਗਵੰਤ ਮਾਨ ਨੇ ਇਹ ਕਹਿਤਾ ਸੀ ਵੀ ਅਸੀਂ ਇਹਦੀ ਸਿਕਿਉਰਿਟੀ ਘਟਾਤੀ, ਉਹਨਾਂ ਨੂੰ ਮੌਕਾ ਮਿਲ ਗਿਆ। ਤੇ ਇਹ ਗੱਲ ਤਾਂ ਸਾਡੇ ਗ੍ਰਹਿ ਮੰਤਰੀ ਜੀ ਨੇ ਵੀ ਕਿਹਾ, ਕੁਝ ਦਿਨ ਪਹਿਲਾਂ ਹੀ ਕਿਹਾ ਵੀ ਬਿਲਕੁਲ ਸ਼ਾਂਤ ਹੈ ਜੀ, ਕੋਈ ਚੱਕਰ ਨਹੀਂ ਹੈ। ਦੂਜੀ ਗੱਲ, ਉੱਥੇ ਸਿਕਿਉਰਿਟੀ ਫੋਰਸਸ ਪਰਾਂ ਕਰੀਆਂ ਨੇ, ਇਹਦਾ ਜਵਾਬ ਤਾਂ ਦੇਣ। ਇਹ ਤਾਂ ਮੁੜ ਕੇ ਪੁਲਵਾਮਾ ਵਾਲਾ ਪਹਿਲਵਾਨ ਤੇ ਪੁਲਵਾਮਾ ਹੀ ਦੋਨੇ ਪੀਣ ਵਾਲੀ ਨੇ। ਇਹ ਤਾਂ ਉਹੋ ਜਿਹੇ ਕੰਮ ਹੋ ਗਿਆ ਵੀ ਉੱਥੇ ਜੀ ਗੱਡੀ ਖੜੀ ਰਹੀ ਹੈ, ਰਿਆਡੈਕਸ ਉਹਦੇ ਵਿੱਚ ਹੈ ਤੇ ਉਲਟ ਪਾਸੇ ਖੜੀ ਰਹੀ ਹੈ, ਤੇ ਉਹਨੂੰ ਕਿਵੇਂ ਪਤਾ ਲੱਗਿਆ ਵੀ ਕਿਹੜੀ ਗੱਡੀ ਹੈ ਜਿਹੜੀ ਬੁਲਟ ਪ੍ਰੂਫ ਨਹੀਂ ਹੈ, ਉਸੇ 'ਚ ਹੀ ਉਹਨੇ ਉਹ ਚਲਾਇਆ ਤੇ ਉਹਦੇ ਅੱਜ ਤੱਕ ਨਹੀਂ ਕਿਸੇ ਨੇ ਦੱਸਿਆ ਵੀ ਉਹ ਖੜੀ ਕਿਵੇਂ ਰਹੀ ਉੱਥੇ ਇੰਨਾ ਚਿਰ ਬਾਰਾਂ ਚੌਦਾਂ ਘੰਟੇ। ਉਹਦਾ ਜਵਾਬ ਤਾਂ ਦੇ ਨਹੀਂ ਰਹੇ।
ਹੂੰ
ਸੋ ਜਦ ਤੁਸੀਂ ਲੋਕਾਂ ਨੂੰ ਜਵਾਬ ਨਹੀਂ ਦੇਣਾ, ਲੋਕਾਂ ਨੂੰ ਭੀੜ ਤੰਤਰ ਬਣਾ ਬਣਾ ਕੇ ਕਿੰਨੀ ਦੇਰ ਚਲਾਓ? ਮੁਲਕ ਭੀੜ ਤੰਤਰ ਨਾਲ ਨਹੀਂ ਚੱਲਦਾ। ਜ਼ੇਲੈਂਸਕੀ ਨੇ ਪੂਰਾ ਜ਼ੋਰ ਲਾਇਆ ਸੀ ਯੂਕਰੇਨ 'ਚ ਭੀੜ ਤੰਤਰ ਬਣਾਉਣ ਦਾ, ਤੇ ਆਪਾਂ ਨੂੰ ਪਤਾ ਹੀ ਹੈ ਜੋ ਹਾਲ ਹੋਇਆ। ਇਹ ਠੀਕ ਹੈ ਵੀ ਉਹ ਛੋਟਾ ਮੁਲਕ ਸੀ, ਸਾਡੇ ਵਾਲਾ ਵੱਡਾ ਹੈ, ਥੋੜੀ ਜ਼ਿਆਦਾ ਦੇਰ ਕੱਟ ਜੂਗਾ।
ਹੂੰ ਜੀ
ਭੀੜ ਤੰਤਰ ਨਾਲ ਕਦੇ ਮੁਲਕ ਨਹੀਂ ਚੱਲਦੇ, ਮੁਲਕ ਨੀਤੀ ਨਾਲ ਚੱਲਦੇ ਨੇ। ਲੋਕਾਂ ਨੂੰ ਪਾੜ ਕੇ ਮੁਲਕ ਨਹੀਂ ਚੱਲਦੇ। ਤੁਸੀਂ ਪਾਣੀ ਤੁਸੀਂ ਦਿਓ, ਰਿਟੈਲੀਏਸ਼ਨ ਦਿਓ ਜਿਹੜੀ ਮਰਜ਼ੀ ਦੇਣੀ ਹੈ। ਇਹ ਤਾਂ ਨਿਰਭਰ ਕਰਦਾ ਵੀ ਗੱਲ ਕਿੱਥੇ ਨੂੰ ਜਾਂਦੀ ਹੈ। ਜਦ ਛੱਤੀ ਸਿੰਘਪੁਰਾ 'ਚ ਹੋਏ ਸੀਗੇ, ਛੱਤੀ ਕਤਲ ਹੋਏ ਸੀ ਸਿੱਖਾਂ ਦੇ, ਉਦੋਂ ਵੀ ਬਿਲ ਕਲਿੰਟਨ ਆਇਆ ਸੀ।
ਹੂੰ
ਇਸ ਵੇਲੇ ਇੱਥੇ ਇਹਨਾਂ ਦਾ ਜਿਹੜਾ ਉਪ ਰਾਸ਼ਟਰਪਤੀ ਉਹ ਆ ਰਿਹਾ ਸੀ, ਹਾਲਾਂਕਿ ਉਹ ਆ ਤਾਂ ਆਪਣੀ ਨਿੱਜੀ ਯਾਤਰਾ ਤੇ ਰਿਹਾ ਸੀ।
ਸੋ ਇਹ ਜਿਹੜੇ ਵੱਡੇ ਸਵਾਲ ਸਾਡੇ ਸਾਹਮਣੇ ਹੈਗੇ ਨੇ, ਤੇ ਉਹਦਾ ਸਵਾਗਤ ਕਰਨ ਵਾਸਤੇ ਧੁੱਪ 'ਚ ਬੱਚੇ ਖੜੇ ਕਰ ਰੱਖੇ ਨੇ, ਉਹਦੇ ਬੱਚੇ ਆਰਾਮ ਨਾਲ ਏਸੀ ਗੱਡੀ 'ਚ ਬੈਠੇ ਨੇ। ਇਹ ਤਾਂ ਮਤਲਬ ਕੋਈ ਕਿਤੇ ਨਾ ਕਿਤੇ। ਫੇਰ ਅਮਿਤ ਸ਼ਾਹ ਜੀ ਜਾ ਰਹੇ ਨੇ, ਅਫਸੋਸ ਕਰਨ ਜਾ ਰਹੇ ਨੇ, Red Carpet welcome ਕਰਾਇਆ ਜਾ ਰਿਹਾ ਉਹਨਾਂ ਨੂੰ।
ਹੂੰ।
ਅਫਸੋਸ ਕਰਨ ਵੱਡੇ ਤੋਂ ਵੱਡੇ ਬੰਦੇ, ਦੁਨੀਆ ਦੇ ਵੱਡੇ ਵੱਡੇ ਲੀਡਰ ਜਦ ਅਫਸੋਸ ਕਰਨ ਜਾਂਦੇ ਨੇ, ਉਦੋਂ Red Carpet welcome ਤਾਂ ਕਰਿਆ ਨਹੀਂ ਜਾਂਦਾ। ਹੁਣ ਇਹ Red Carpet welcome ਦਾ ਤਾਂ ਮਤਲਬ ਇਹੀ ਸੀ ਵੀ ਤੁਹਾਡਾ ਸਾਰਾ ਜੋ ਤੁਸੀਂ ਚਾਹੁੰਦੇ ਸੀ ਹੋ ਗਿਆ। ਇਹਦਾ ਮਤਲਬ ਤਾਂ ਇਹੀ ਕੱਢੂਗਾ ਆਮ ਬੰਦਾ ਤਾਂ, ਨਹੀਂ ਤਾਂ red carpet welcome red carpet welcome ਤਾਂ ਅਸੀਂ ਕਿਸੇ ਸਫਲਤਾ 'ਚ, ਕਿਸੇ ਸ਼ੁਭ ਮੌਕੇ ਦਾ ਦਿੰਦੇ ਹਾਂ।
ਹੂੰ ਹੂੰ
ਇੱਥੇ ਤਾਂ ਸਫਲਤਾ ਸੀ ਤੇ ਅਸ਼ੁਭ ਮੌਕਾ ਸੀ। ਸੋ ਇਸ ਕਰਕੇ ਆ ਜਿਹੜਾ ਵੀ ਅਸੀਂ ਪਾਣੀ ਬੰਦ ਕਰਦੇ, ਠੀਕ ਹੈ, ਤੁਸੀਂ ਸਮਝੌਤਾ ਕਰ ਦੋ ਬੰਦ। ਇੱਕ ਤਾਂ ਉਹ ਕਿਉਂਕਿ ਵਰਲਡ ਬੈਂਕ ਨੇ ਕਰਾਇਆ ਹੋਇਆ ਤੇ ਉਹਦੇ ਵਿੱਚ ਹੀ ਲਿਖਿਆ ਸਮਝੌਤੇ ਦੇ, ਸਾਰਾ ਮੈਂ ਪੜ੍ਹਿਆ ਹੋਇਆ ਤੇ ਵੀ ਜਿਹਨੂੰ ਤੁਹਾਨੂੰ ਇਤਰਾਜ਼ ਹੋਵੇ ਵਰਲਡ ਬੈਂਕ ਕੋਲ ਫਿਰ ਜਾ ਸਕਦੀ ਹੈ।
ਹੂੰ ਜੀ।
ਹੁਣ ਜੇ pakistan ਨੂੰ ਇਤਰਾਜ਼ ਉਹ ਚਲਾ ਜਾਊਗਾ, ਇਹ ਜਾ ਹੀ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਤਾਂ ਆਪ ਹੀ ਬੰਦ ਕਰਿਆ।
ਹੂੰ ਜੀ ਜੀ ਜੀ।
ਪਹਿਲਾਂ ਇਹ ਤਾਂ ਦੇਖ ਲੈਂਦੇ ਵੀ ਭਾਈ ਇਹ ਸਮਝੌਤਾ ਕਰਿਆ ਕਿਹਨੇ ਸੀ, ਕਿਹਦੇ ਹਿੱਤ ਵਾਸਤੇ ਕਰਿਆ ਸੀ, ਕਿਉਂ ਕਰਿਆ ਸੀ। ਪਾਣੀ ਉਹਨਾਂ ਨੂੰ ਤਾਂ ਪਹਿਲਾਂ ਹੀ ਸੱਤਰ ਪਰਸੈਂਟ ਮਿਲਿਆ, ਸਤਾਹਠ ਪਰਸੈਂਟ, ਸਾਨੂੰ ਤਾਂ ਪਾਣੀ ਪਹਿਲਾਂ ਤੇਤੀ ਪਰਸੈਂਟ ਮਿਲਿਆ।
ਹੂੰ ਹੂੰ ਹੂੰ
ਤੁਸੀਂ ਲੈ ਲਓ ਫਿਰ ਉਹਨਾਂ ਨੂੰ ਪਾਣੀ, ਇੱਕ ਦਰਿਆ ਹੋਰ ਜੇ ਇੰਨੀ ਹਿੰਮਤ ਹੈ, ਮੋੜ ਲਓ ਨਾ ਮੁਹਾਨਾ ਇੱਧਰ ਨੂੰ। ਸੋ ਇਹ ਗੱਲਾਂ ਨਾ ਬੜੀਆਂ ਸੌਖੀਆਂ ਨੇ, ਇਸ ਮੁਲਕ ਨੇ ਇਕੱਠੇ ਜੀਣਾ।
ਹੂੰ ਹੂੰ
ਤੁਸੀਂ ਦੱਸੋ, ਪੂਰੇ ਦਾ ਪੂਰਾ ਕਸ਼ਮੀਰ ਜਿਹਨੂੰ ਅੱਤਵਾਦੀ ਵੱਖਵਾਦੀ ਕਿਹਾ ਜਾਂਦਾ ਸੀ, ਡਟ ਕੇ ਭਾਰਤ ਸਰਕਾਰ ਨਾਲ ਖੜ ਗਿਆ ਇਸ ਮਾਮਲੇ 'ਚ।
ਹੂੰ ਜੀ ਬਿਲਕੁਲ।
ਮਸਜਿਦਾਂ ਤੋਂ ਐਲਾਨ ਹੋਣੇ ਸ਼ੁਰੂ ਹੋ ਗਏ, ਉਹਦਾ ਕਿਤੇ ਜ਼ਿਕਰ ਨਹੀਂ।
ਹੂੰ
ਤੁਸੀਂ ਕਿਤੇ ਮੀਡੀਆ ਸੁਣਿਆ? ਮੈਂ ਨਹੀਂ ਸੁਣਿਆ। ਜਿਹੜੇ ਤਾਂ ਮੀਡੀਆ, ਸੋਸ਼ਲ ਮੀਡੀਆ ਵੈਸੇ ਹੀ ਆਜ਼ਾਦ ਜੇ ਨੇ, ਉਹਨਾਂ ਨੇ ਕਰਿਆ। ਜਿਹੜਾ ਇਹਨਾਂ ਦਾ ਗੋਦੀ ਮੀਡੀਆ ਜਾਂ ਜਿਹੜੇ ਇਹਨਾਂ ਦੇ I T cell ਨੇ, ਉਹਨਾਂ ਨੇ ਇੱਕ ਨੇ ਨਹੀਂ ਕਰਿਆ।
ਹੂੰ ਜੀ ਜੀ
ਕਿਉਂ ਨਹੀਂ ਕਰਿਆ ਫਿਰ? ਇਹ ਤਾਂ ਪ੍ਰਚਾਰ ਕਰਨ ਦੀ ਲੋੜ ਸੀ ਵੀ ਕਸ਼ਮੀਰ ਤਾਂ ਸਾਰਾ ਸਾਡੇ ਨਾਲ ਖੜਾ।
ਹੂੰ
ਜਿੱਥੇ ਉਹਨਾਂ ਦਾ ਮੁਨਵਰ ਕਹਿ ਰਿਹਾ ਹੈ ਵੀ ਕਸ਼ਮੀਰ ਸਾਡਾ, ਸਾਡੀ ਸ਼ਾਹ ਰਗ ਹੈ, ਤਾਂ ਉਹਦਾ ਤਾਂ ਸਿੱਧਾ ਜਵਾਬ ਹੀ ਇਹ ਸੀ ਵੀ ਤੇਰਾ ਕਸ਼ਮੀਰ ਕਿੱਥੋਂ ਹੋ ਗਿਆ? ਆਹ ਕਸ਼ਮੀਰ ਦੇ ਲੋਕਾਂ ਨੂੰ ਦੇਖ, ਛੱਡ ਤੂੰ ਅਮਰ ਅਬਦੁੱਲਾ ਨੂੰ, ਛੱਡ ਦੇ ਉੱਥੋਂ ਦੀਆਂ ਸਿਆਸੀ ਪਾਰਟੀਆਂ ਨੂੰ, ਆਮ ਲੋਕਾਂ ਨੂੰ ਦੇਖ, ਉੱਥੋਂ ਦੀਆਂ ਮਸਜਿਦਾਂ ਨੂੰ ਦੇਖ, ਆਮ ਕਸ਼ਮੀਰੀਆਂ ਨੂੰ ਦੇਖ ਕਿਵੇਂ ਸਾਡੇ ਨਾਲ ਖੜੇ ਨੇ।
ਹੂੰ ਜੀ
ਮੌਕਾ ਤਾਂ ਇਹ ਦੱਸਣ ਦੀ ਲੋੜ ਹੈ ਨਾ। ਇਹ ਠੀਕ ਹੈ, pakistan ਕਹੀ ਜਾਂਦਾ ਵੀ ਨਹੀਂ ਸਾਡੀ ਸ਼ਾਹ ਰਗ ਹੈ ਜੀ, ਅਸੀਂ ਖਰਚਣਾ ਜੀ, ਫਲਾਣਾ ਨਹੀਂ। pakistan ਨੂੰ ਪੁੱਛੇ ਵੀ ਜੇ ਤੁਹਾਡੀ ਸ਼ਾਹ ਰਗ ਹੈ ਤੇ ਤੁਸੀਂ ਹੁਣ ਤੱਕ ਕੀ ਕਰਦੇ ਸੀ?
ਹੂੰ ਹਾਂਜੀ ਬਿਲਕੁਲ ਬਿਲਕੁਲ ਜੀ।
ਛਡਾ ਲੈਂਦੇ ਜੇ ਇੰਨੀ ਤਕੜੇ ਸੀ। ਤੁਸੀਂ ਬਾਰ-ਬਾਰ ਪੰਗਾ ਲੈ ਕੇ Bharat ਨਾਲ ਹਰ ਵਾਰੀ ਮੂੰਹ ਦੀ ਖਾਧੀ ਹੈ। ਕੋਈ ਇੱਕ ਇੱਕ ਜੰਗ ਐਸੀ ਦੱਸ ਦੇਣ ਜਿਹਦੇ 'ਚ pakistan ਨੇ ਮੂੰਹ ਦੀ ਨਾ ਖਾਧੀ ਹੋਵੇ।
ਹੂੰ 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 ਹੂੰ
ਤੇ ਤਿੰਨ ਜੰਗਾਂ ਦੇ ਵਿੱਚ ਨਾਨ ਬੀਜੇਪੀ ਸਰਕਾਰ ਸੀ, ਇੱਕ ਜੰਗ ਦੇ ਵਿੱਚ ਬੀਜੇਪੀ ਸਰਕਾਰ ਸੀ, ਅਟਲ ਬਿਹਾਰੀ ਵਾਜਪਾਈ ਦੀ ਜਦ ਕਾਰਗਿਲ ਹੋਇਆ।
ਹੂੰ ਹੂੰ ਜੀ।
ਹਰ ਜੰਗ ਦੇ ਵਿੱਚ ਉਹਨੇ ਮੂੰਹ ਦੀ ਖਾਧੀ ਹੈ pakistan ਨੇ, ਚਾਰੇ ਜੰਗਾਂ 'ਚ।
ਚਾਰੇ ਚਾਰੇ ਜੰਗਾਂ ਦੇ ਵਿੱਚ, ਜੀ ਬਿਲਕੁਲ।
ਤੇ ਤੁਸੀਂ ਸਾਡਾ ਕੀ ਵਿਗਾੜ ਲੋਗੇ? ਤੁਸੀਂ ਕੋਈ ਸਾਨੂੰ ਇਹ ਮਤਲਬ ਸੋਚਿਆ ਵੀ ਇਹ ਗੁੜ ਦੀ ਡੰਡੀ ਵੀ ਮੂੰਹ 'ਚ ਪਾ ਲੋਗੇ?
ਹੂੰ ਹੂੰ
ਠੀਕ ਹੈ, ਤੁਸੀਂ ਆਪਦੇ ਆਪਦਿਆਂ ਨੂੰ ਤੁਹਾਡਾ ਤੁਹਾਡੇ ਤਾਂ ਅੱਜ ਤੱਕ ਜਮਹੂਰੀਅਤ ਨਹੀਂ ਤੁਸੀਂ ਉਹ ਕਰ ਸਕੇ। ਤੁਸੀਂ ਪ੍ਰਾਈਮ ਮਿਨਿਸਟਰ ਨੂੰ ਆਪਦਿਆਂ ਨੂੰ ਕਤਲ ਕਰੀ ਜਾਂਦੇ ਹੋ ਜਾਂ ਫਾਂਸੀ ਦੇਈ ਜਾਂਦੇ ਹੋ। ਸਾਡੇ ਇਹੋ ਜਿਹਾ ਕੰਮ ਤਾਂ ਅਜੇ ਹੋਇਆ ਨਹੀਂ,
ਹੂੰ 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 ਜੀ ਬਿਲਕੁਲ।
ਨਾ ਭਾਅ ਉਸ ਤਰ੍ਹਾਂ ਦੇ ਹੋਏ ਨੇ। ਠੀਕ ਹੈ, ਸਾਡੇ ਸੌ ਨੁਕਸ ਨੇ, ਪਰ ਜੇ ਮੁਕਾਬਲਾ ਕਰਦੇ ਹੋ ਫਿਰ ਆਜੋ ਕਰ ਲਓ।
ਹੂੰ
ਦੋਨੇ ਮੁਲਕ ਇਕੱਠੇ ਹੀ ਵੱਖਰੇ ਹੋਏ ਸੀਗੇ।
ਹੂੰ ਹਾਂਜੀ ਬਿਲਕੁਲ।
ਸਾਡੇ ਵਾਲਾ ਦੇਖ ਲਓ, ਪ੍ਰਬੰਧ ਵੀ ਦੇਖ ਲਓ, ਸਾਡੇ ਵਿਕਾਸ ਵੀ ਦੇਖ ਲਓ, ਸਾਡੇ ਭਾਅ ਵੀ ਦੇਖ ਲਓ, ਰੁਜ਼ਗਾਰ ਵੀ ਦੇਖ ਲਓ, ਸਾਡੇ ਲੋਕਾਂ ਦਾ ਹਾਲ ਵੀ ਦੇਖ ਲਓ, ਤੁਹਾਡਿਆਂ ਦਾ ਵੀ ਦੇਖ ਲਓ। ਫਿਰ ਤੇ ਇੰਨੀ ਗੱਲ ਨਹੀਂ ਹੈ, ਪਰ ਇਹਦਾ ਜਵਾਬ ਜਿਹੜਾ ਸੀ, ਜਿਹੜਾ ਦੇਸ਼ ਇਕੱਠਾ ਹੋ ਕੇ ਗੱਲ ਕਰ ਰਿਹਾ ਸੀ, ਉਹ ਨਹੀਂ ਹੈ।
ਹੂੰ
ਇੱਥੋਂ ਹੀ ਮੈਨੂੰ ਸ਼ੰਕਾ ਪੈਂਦੀ ਹੈ ਵੀ ਬੀਜੇਪੀ ਦਾ ਇਹਦੇ ਵਿੱਚ ਕਿਤੇ ਨਾ ਕਿਤੇ ਸਿਆਸੀ ਹਿੱਤ ਹੈ, ਦੇਸ਼ ਨੂੰ ਇਕੱਠਾ ਨਹੀਂ ਕਰਨਾ ਚਾਹੁੰਦੀ, ਉਹ ਸਿਆਸੀ ਲਾਹਾ ਲੈਣਾ ਚਾਹੁੰਦੀ ਹੈ। ਸਿਆਸੀ ਲਾਹਾ ਲੈਣ ਵਾਸਤੇ ਇਕੱਲੇ ਵੀ ਮੈਂ ਕਰਤਾ ਮੈਂ ਕਰਤਾ, ਜਿਵੇਂ ਕਿਸਾਨ ਅੰਦੋਲਨ ਵਾਲਿਆਂ ਨੇ ਵੀ ਇਹੀ ਕਰਿਆ ਸੀ ਨਾ, ਜਿਹੜੇ ਬਾਰਡਰਾਂ ਤੇ ਬੈਠੇ ਸੀ ਵੀ ਅਸੀਂ ਉਹ ਫੈਸਲਾ ਕਰਾਂਗੇ, ਹੋਰ ਕੋਈ ਨਹੀਂ ਕਰ ਸਕਦਾ।
ਹੂੰ
ਤਾਂ ਮੈਨੂੰ ਲੱਗਦਾ ਕੋਈ ਇਹੀ ਜਿਹੀ ਗੱਲ ਹੈ, ਇਹਦਾ ਧਿਆਨ ਰੱਖਣ ਦੀ ਲੋੜ ਹੈ, ਇਹਨੂੰ ਸਮਝਣ ਦੀ।
ਦੂਜੇ ਬੰਨੇ ਡਾਕਟਰ ਸਾਹਿਬ, ਭਾਵੇਂ ਡਿਪਲੋਮੈਟਿਕ ਇਹ ਫੈਸਲੇ ਹੈ, ਖੈਰ ਸਰਕਾਰਾਂ ਨੂੰ ਕਰਾਰੇ ਜਵਾਬ ਲਈ ਵੀ ਅੱਗੇ ਆਉਣਾ ਪੈਂਦਾ ਹੈ। ਅਟਾਰੀ ਬਾਰਡਰ ਬੰਦ ਹੋਣਾ, ਵਾਹਗਾ, ਇਹ ਵਪਾਰ ਵਾਲਾ ਮੈਟਰ ਪਿਛਲੇ ਦਿਨੀ ਉੱਠੀ ਸੀ ਗੱਲ ਕਿ ਵਪਾਰ ਖੁੱਲ੍ਹਣ, ਤੇ ਇਹਦੇ ਉਲਟ ਹੁਣ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਜੇਕਰ ਆਪਾਂ ਥੋੜ੍ਹਾ ਜਿਹਾ ਗੱਲ ਕਰ ਲਈਏ।
ਦੇਖੋ, ਜਿੱਥੋਂ ਤੱਕ ਸਵਾਲ ਹੈ ਬਾਰਡਰਾਂ ਬੰਦ ਕਰਨ ਦਾ, ਜਦ ਲੜਾਈ ਹੁੰਦੀ ਹੈ ਉਦੋਂ ਬਾਰਡਰਾਂ ਬੰਦ ਹੋ ਜਾਂਦੀਆਂ ਨੇ।
ਹੂੰ
ਜਦ ਪੈਂਹਠ ਦੀ ਜੰਗ ਹੋਈ ਸੀ, ਜਿਹੜਾ ਸਾਡਾ ਸਤਲੁਜ ਤੇ ਪੁਲ ਸੀ ਹੁਸੈਨੀ ਵਾਲਾ, ਉਹ ਪੁਲ ਤੋੜਿਆ ਗਿਆ ਸੀ ਤਾਂ ਕਿ pakistan ਦੀ ਆਰਮੀ ਨਾ ਆ ਸਕੇ ਇੱਧਰ।
ਜੀ, ਹੂੰ ਜੀ ਜੀ ਜੀ।
ਇਹ ਤਾਂ ਮਿਲਟਰੀ ਟੈਕਟਿਕਸ ਹੁੰਦੇ ਨੇ, ਤੇ ਉਹਦੇ ਵਿੱਚ ਅਟਾਰੀ ਵਾਹਗਾ ਬਾਰਡਰ ਅਸੀਂ ਬੰਦ ਵੀ ਕਰਤਾ, ਤੇ ਤਾਂ ਕਿਹੜਾ ਉਹਦੇ ਨਾਲ ਤੁਹਾਡੇ ਖਿਆਲ 'ਚ ਪਹਿਲਾਂ ਕਿਹੜਾ ਉੱਥੇ ਵਪਾਰ ਹੁੰਦਾ ਸੀ? ਲੋਕ ਹੀ ਮਾੜੇ ਮੋਟੇ ਜਾਂਦੇ ਸੀ ਆ ਵੀਜ਼ਾ ਵੂਜ਼ਾ ਲੈ ਕੇ, ਵਪਾਰ ਤਾਂ ਕੋਈ ਹੋ ਨਹੀਂ ਰਿਹਾ ਸੀ।
ਹੂੰ ਜੀ ਜੀ।
ਜਿਹੜੀ ਸਮਝੌਤਾ ਐਕਸਪ੍ਰੈਸ ਚੱਲਦੀ ਸੀ ਉਹ ਬੰਦ ਹੋ ਗਈ ਸੀ,
ਹੂੰ
ਗੱਡੀ ਨਹੀਂ ਚੱਲ ਰਹੀ, ਬੱਸ ਨਹੀਂ ਚੱਲ ਰਹੀ, ਵਪਾਰ ਨਹੀਂ ਹੋ ਰਿਹਾ, ਫਿਰ ਲੋਕ ਜਾਂਦੇ ਸੀ ਇੱਧਰ ਉੱਧਰ। ਉਹ ਅਟਾਰੀ ਵਾਹਗਾ ਬਾਰਡਰ ਬੰਦ ਕਰਨਾ ਤਾਂ ਕਰਾਚੀ ਵਾਲਾ ਤਾਂ ਬੰਦ ਨਹੀਂ ਕਰਿਆ ਅਜੇ ਤੱਕ। ਕਰਾਚੀ ਵਾਲਾ ਸੁਣਿਆ ਤੁਸੀਂ ਬੰਦ ਕਰਿਆ? ਮੈਂ ਨਹੀਂ ਸੁਣਿਆ।
ਹੂੰ ਹੂੰ ਨਹੀਂ ਨਹੀਂ, ਉਹਦਾ ਜ਼ਿਕਰ ਨਹੀਂ ਆਇਆ ਹੁਣ ਵੀ।
ਕਰਾਚੀ ਤੋਂ ਵਪਾਰ ਹੋਈ ਹੈ ਤਾਂ ਉਹ ਵੀ pakistan ਨਾਲ ਹੀ ਨਾ ਬਾਰਡਰ ਤਾਂ।
ਜੀ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਸੋ ਇਹ ਇਹ ਵੀ ਇੱਕ ਕੈਲਕੂਲੇਟਡ ਸਾਰਾ ਕੁਝ। ਮੈਂ ਇਹੀ ਕਹਿਣਾ ਵੀ ਇਹ ਸਾਰਾ ਕੁਝ ਗ੍ਰਹਿ ਮੰਤਰੀ ਦੀ, ਵਿਦੇਸ਼ ਮੰਤਰੀ ਦੀ, ਰੱਖਿਆ ਮੰਤਰੀ ਦੀ, ਪ੍ਰਧਾਨ ਮੰਤਰੀ ਦੀ, ਇਹ ਚਾਰ ਵੱਡੀਆਂ ਤਾਕਤਾਂ ਨੇ ਸਾਡੇ ਦੇਸ਼ ਦੀਆਂ।
ਹੂੰ
ਇਹ ਚਾਰਾਂ ਦਾ ਫਰਜ਼ ਬਣਦਾ ਹੈ ਇਕੱਠੇ ਹੋ ਕੇ ਫੈਸਲਾ ਕਰਕੇ ਲੋਕਾਂ ਨੂੰ ਇਹ ਦੱਸਣਾ, ਵਿੱਚ ਆਪੋਜੀਸ਼ਨ ਆ ਗਈ, ਵਿੱਚ ਆਮ ਲੋਕ ਆ ਗਏ, ਵਿੱਚ ਮੀਡੀਆ ਆ ਗਿਆ, ਲੈ ਭਾਈ ਅਸੀਂ ਆਹ ਕਰ
ਹੂੰ ਖੈਰ ਸਰਬਦਲੀ
ਇਹ ਆਪਦੇ ਅੱਗੇ ਮੋਜੇ ਕੱਢ ਕੇ ਭੱਜ ਰਹੇ ਨੇ ਇਕੱਲੇ ਵੀ ਅਸੀਂ ਇਕੱਲੇ ਕਰਾਂਗੇ।
ਖੈਰ ਸਰਬਦਲੀ ਬੈਠਕ, ਜੀ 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 ਸਰਬਦਲੀ ਬੈਠਕ ਸ਼ਾਇਦ ਅੱਜ ਸੱਦੀ ਹੋਈ ਹੈ, ਉਹਦੇ 'ਚ ਕਈ ਗੱਲਾਂ ਸਾਹਮਣੇ ਵੀ ਆਉਣਗੀਆਂ ਵਿਰੋਧੀ ਧਿਰ।
ਹਾਲਾਂਕਿ ਵੋਟਾਂ ਕਿੰਨੀਆਂ ਕੁ ਮਿਲੀਆਂ ਨੇ ਇਹਨਾਂ ਨੂੰ? ਹਾਂਜੀ, ਇਹਨਾਂ ਨੇ ਬਾਕੀ ਆਪੋਜੀਸ਼ਨ ਨੂੰ ਇੰਨੀ ਵੋਟ ਮਿਲੀ ਹੋਈ ਆ, ਉਹਨਾਂ ਨੇ ਇਗਨੋਰ ਕਰਤਾ। ਮਤਲਬ ਇੰਨੀ ਵੱਡੀ ਜਨਤਾ ਨੂੰ ਛੱਡ ਰਹੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵੋਟ ਤੇ ਉਹਨਾਂ ਨੂੰ ਤਾਂ ਛੱਡ ਹੀ ਰਹੇ ਨੇ, ਉਹ ਤਾਂ ਕਹਿੰਦੇ ਸਾਡੇ ਨਾਲ ਹੀ ਨੇ, ਦੇਖੀ ਜਾਓ ਜੋ ਹੁੰਦਾ।
ਹੂੰ
ਤੁਸੀਂ ਲੋਕਾਂ ਨੂੰ ਦੱਸੋ ਨਾ
ਹੂੰ ਜੀ
ਵੀ ਤੁਸੀਂ ਕਰ ਕੀ ਰਹੇ ਹੋ। ਤੁਸੀਂ ਐਲਾਨ ਕਰਤਾ ਬਸ ਇਹ। ਕਿੱਥੇ ਤੁਸੀਂ ਪ੍ਰੈਸ ਕਾਨਫਰੰਸਾਂ ਵੱਡੀਆਂ ਕਰਕੇ ਦੱਸਿਆ ਵੀ ਅਸੀਂ ਆਹ ਕਰ ਰਹੇ ਹਾਂ, ਇਹ ਗੱਲ ਕਰਕੇ ਕਰ ਰਹੇ ਹਾਂ, ਤਾਂ ਕਿ ਲੋਕ ਥੋੜੇ ਐਜੂਕੇਟ ਹੋਣ।
ਹੂੰ ਹਾਂ ਬਿਲਕੁਲ ਬਿਲਕੁਲ।
ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਨੇ ਆਖਿਆ ਹੈ, ਐਜੂਕੇਟ, ਆਰਗੇਨਾਈਜ਼ ਐਂਡ ਐਜੀਟੇਟ। ਇਹ ਐਜੂਕੇਟ ਹੀ ਨਹੀਂ ਕਰ ਰਹੇ, ਆਰਗੇਨਾਈਜ਼ ਕਿੱਥੋਂ ਕਰਨਾ ਲੋਕਾਂ ਨੂੰ?
ਹੂੰ
ਪਹਿਲਾਂ ਐਜੂਕੇਟ ਤਾਂ ਕਰ ਦੋ ਵੀ pakistan ਨੇ ਜੋ ਕਰਿਆ ਕੀ ਹੋਇਆ, ਉਹਨਾਂ ਦੇ ਜਿਹੜੇ ਵਿਦੇਸ਼ ਮੰਤਰੀ ਨੇ ਉਹ ਕੀ ਕਹੀ ਜਾ ਰਹੇ ਨੇ ਬਾਰ-ਬਾਰ ਵੀ ਅਸੀਂ ਤਾਂ ਕਿਹਾ ਨਹੀਂ, ਅਸੀਂ ਨਹੀਂ ਕਿਹਾ ਵੀ ਸਿਵਲੀਅਨ ਤੇ ਚਲਾਓ। ਉਹ ਗੱਲਾਂ ਨਹੀਂ ਸਾਹਮਣੇ ਲਿਆ ਰਹੇ, ਉਹਨਾਂ ਦੇ ਬਿਆਨ ਸਾਡੇ ਸਾਹਮਣੇ ਹੈਗੇ ਨੇ, ਪਰ ਉਹ ਵੀ ਦੂਜਾ ਮੀਡੀਆ ਹੀ ਲਿਆ ਰਿਹਾ। ਇਹਨਾਂ ਦਾ ਮੀਡੀਆ ਤਾਂ ਸਾਰੀ ਗੱਲ ਲਿਆ ਨਹੀਂ, ਇਹਨਾਂ ਦਾ ਮੀਡੀਆ ਤਾਂ ਹਿੰਦੂ ਮੁਸਲਮਾਨ ਕਰ ਰਿਹਾ,
ਹੂੰ
ਇਹਨਾਂ ਦਾ ਮੀਡੀਆ ਤਾਂ ਕਸ਼ਮੀਰ ਨੂੰ ਆਪ ਹੀ ਤੋੜ ਰਿਹਾ ਵੀ ਕਸ਼ਮੀਰ ਸਾਡਾ ਹਿੱਸਾ ਹੈ ਨਹੀਂ। ਇਹਨਾਂ ਦਾ ਮੀਡੀਆ ਤਾਂ ਸੁਪਰੀਮ ਕੋਰਟ ਤੇ ਅਟੈਕ ਕਰ ਰਿਹਾ।
ਹੂੰ
ਸੋ ਇਹ ਵੱਡੇ ਵੱਡੇ ਸਵਾਲ ਨੇ ਸਾਡੇ ਸਾਹਮਣੇ। ਇਹਨਾਂ ਸਵਾਲਾਂ ਦਾ ਜਵਾਬ ਅੱਜ ਨਹੀਂ ਤੇ ਕਦੇ ਦੇਣਾ ਹੀ ਪਊਗਾ। ਇਹ ਸਵਾਲਾਂ ਦਾ ਜਵਾਬ ਦਿੱਤੇ ਬਿਨਾਂ ਇਹ ਬਚ ਨਹੀਂ ਸਕਦੇ, ਇਹ ਮੁਲਕ ਨਹੀਂ ਬਚਣਾ ਜਿਸ ਤਰੀਕੇ ਨਾਲ ਤੁਰ ਰਹੇ ਨੇ। ਸਵਾਲਾਂ ਤੁਸੀਂ ਇਕੱਠੇ ਹੋਵੋ, ਐਡਾ ਸੰਕਟ ਆ ਗਿਆ, ਤੁਸੀਂ ਤਾਂ ਸੰਕਟ ਦੀ ਘੜੀ 'ਚ ਨਹੀਂ ਇਕੱਠੇ ਹੋ ਰਹੇ।
ਹੂੰ ਜੀ
ਜੇ ਤੁਸੀਂ ਸੰਕਟ ਦੀ ਘੜੀ 'ਚ ਇਕੱਠੇ ਹੋਣ ਨੂੰ ਤਿਆਰ ਨਹੀਂ, ਆਪੋਜੀਸ਼ਨ ਨੇ ਕਹਿਤਾ ਸਾਰੀ ਨੇ ਵੀ ਅਸੀਂ ਤੁਹਾਡੇ ਨਾਲ ਆ, ਕਸ਼ਮੀਰ ਦੇ ਲੋਕਾਂ ਨੇ ਵਾਢੋ ਨਾ ਕਹਿਤਾ ਵੀ ਅਸੀਂ ਨਾਲ ਆ, ਤੇ ਤੁਸੀਂ ਉਹਦੀ ਤਾਂ ਕੋਈ ਕਦਰ ਹੀ ਨਹੀਂ ਕਰ ਰਹੇ ਵੀ ਹਾਂ ਉਹ ਨਾਲ ਨੇ। ਜਨਤਾ ਨੂੰ ਤੁਸੀਂ ਲੈ ਹੀ ਨਹੀਂ ਰਹੇ, ਤੁਸੀਂ ਤਾਂ ਆਪ ਹੀ ਚੌਧਰੀ ਬਣੇ ਹੋਏ ਹੋ ਚਾਰ।
ਹੂੰ ਖੈਰ ਦੇਖੀਏ ਜੰਮੂ ਕਸ਼ਮੀਰ ਦੇ
ਇਹ ਕੋਈ ਤਰੀਕਾ ਥੋੜ੍ਹਾ ਹੈ। ਤੁਸੀਂ ਚੁਣੇ ਹੋਏ ਹੋ, ਠੀਕ ਹੈ, ਤੁਹਾਡੇ ਕੋਲ ਤਾਕਤ ਹੈ, ਪਰ ਦੂਜਿਆਂ ਦਾ ਵੀ ਕੋਈ ਮਤਲਬ ਹੈ।
ਜੰਮੂ ਕਸ਼ਮੀਰ ਦੇ ਲੋਕਾਂ ਨੇ ਪੈਂਤੀ ਸਾਲਾਂ ਬਾਅਦ ਜਿਹੜਾ ਉਹਦੇ 'ਚ ਇਸ ਆਤੰਕ ਦੇ ਖਿਲਾਫ ਬੰਦ ਰੱਖਿਆ, ਜਿਹੜੀ ਚਰਚਾ ਹੈ ਵੱਡੇ ਪੱਧਰ ਉੱਤੇ।
ਹਾਂਜੀ ਬੋਲੋ। ਬਿਲਕੁਲ ਬਿਲਕੁਲ ਬੰਦ ਬੰਦ ਰੱਖਿਆ ਜੀ, ਮਸਜਿਦਾਂ ਖੋਲ੍ਹੀਆਂ, ਗੁਰਦੁਆਰੇ ਖੋਲ੍ਹੇ ਉੱਥੇ ਵੀ ਭਾਈ ਆ ਜਾਓ ਰਹੋ ਸਾਡੇ ਕੋਲੇ।
ਹੂੰ
ਇੱਕ ਬੰਦੇ ਨੇ ਆਪਣੀ ਜਾਨ ਦਿੱਤੀ ਹੈ, ਸਾਰਿਆਂ ਨੇ ਵਾਢਾ ਨਾ ਇਹਨੂੰ ਕੰਡੈਮ ਕਰਿਆ, ਕੈਂਡਲ ਲਾਈਟ ਮਾਰਚ ਕਰੇ ਨੇ, ਹੋਰ ਕੀ ਕਰਨ ਉਹ?
ਹੂੰ ਜੀ ਜੀ ਜੀ
ਉਹ ਤਾਂ ਨਾਲ ਲੜਨ ਨੂੰ ਤਿਆਰ ਨੇ, ਤੁਸੀਂ ਧੱਕੇ ਨਾਲ ਉਹਨਾਂ ਨੂੰ ਦੂਜੇ ਪਾਸੇ ਭੇਜ ਰਹੇ ਹੋ।
ਹੂੰ ਹਾਂ ਬਿਲਕੁਲ ਇਹ
ਤੁਸੀਂ ਉਹਨਾਂ ਦੀ ਤਾਰੀਫ ਕਰੋ। ਤੁਸੀਂ pakistan ਨੂੰ ਸਿੰਧ ਦਾ ਪਾਣੀ ਬੰਦ ਕਰੋ ਨਾ ਕਰੋ, ਸੰਧੀ ਤੋੜੋ ਨਾ ਤੋੜੋ, ਤੁਸੀਂ pakistan ਨੂੰ ਇਹ ਜਵਾਬ ਦਿਓ ਵੀ ਤੁਸੀਂ ਕਹਿੰਦੇ ਹੋ ਸਾਡੀ ਸ਼ਾਹ ਰਗ ਹੈ, ਆਹ ਦੇਖ ਲਓ ਕਸ਼ਮੀਰੀ ਸਾਡੇ ਨਾਲ ਖੜੇ ਨੇ।
ਹਾਂ ਬਿਲਕੁਲ, ਇਹ ਹੈ ਡਿਪਲੋਮੈਟਿਕ।
ਤੁਸੀਂ ਜਵਾਬ ਇਹ ਦਿਓ ਨਾ ਵੀ ਆ ਜਾਓ ਤੁਸੀਂ, ਤੁਹਾਡਾ ਇੱਕ ਵੀ ਨਹੀਂ ਹੈ।
ਹਾਂਜੀ। ਹੂੰ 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 ਹੂੰ
ਫਿਰ ਭਾਵੇਂ ਜੇ ਵੱਡਾ ਜਵਾਬ ਦੇਣੇ ਫਿਰ ਕਹਿ ਦੋ ਵੀ ਭੁਲੇਖਾ ਨਾਲ ਕਿਉਂ ਤੁਸੀਂ ਸ਼ਾਹ ਰਗ ਕਹਿੰਦੇ ਹੋ, ਜਿਹੜਾ ਤੁਸੀਂ ਨਾ ਧੱਕੇ ਨਾਲ ਕਾਬੂ ਕਰਿਆ ਹੋਇਆ, ਪਰ ਉਹ ਨਾ ਕਿਤੇ ਗਵਾ ਬੈਠੇ ਹੋ।
ਖੈਰ ਡਾਕਟਰ ਸਾਹਿਬ ਜਿਵੇਂ
ਜੇ ਟੈਰੀਟਰੀ ਦਾ ਵੀ ਜਵਾਬ ਦੇਣਾ ਹੈ ਫਿਰ ਇਹੋ ਜਿਹਾ ਦਿਓ ਨਾ ਵੀ ਆਹ ਦੇਖ ਲਓ ਇਹ ਤਾਂ ਸਾਡੇ ਨਾਲ ਖੜੀ ਖੜੇ ਨੇ, ਉਹ ਦੂਜਾ ਨਾ ਗਵਾ ਬੈਠੇ ਹੋ ਜਿਹੜਾ ਤੁਸੀਂ ਕਬਜ਼ਾ ਕਰੀ ਬੈਠੇ ਹੋ।
ਹੂੰ ਹੂੰ ਜੀ ਹਾਂ ਹਾਂਜੀ ਹਾਂ ਬਿਲਕੁਲ ਬਿਲਕੁਲ।
ਪੀਓਕੇ ਜਿਹਨੂੰ ਆਪਾਂ ਕਹਿੰਦੇ ਹਾਂ pakistan ਆਕੂਪਾਈਡ ਕਸ਼ਮੀਰ। ਜਵਾਬ ਤੁਸੀਂ ਅਗਲੇ ਨੂੰ ਉਹੋ ਜਿਹਾ ਦਿਓ ਨਾ ਜਿਹਾ ਜਿਹਾ ਉਹਦਾ ਸਵਾਲ ਹੈ।
ਹੂੰ
ਤੁਸੀਂ ਜਵਾਬ ਤਾਂ ਉਲਟੇ ਪਾਸੇ ਦਾ ਦੇ ਰਹੇ ਹੋ।
ਹੂੰ ਖੈਰ
ਸੋ ਇਹ ਇਹ ਜਵਾਬ ਨਹੀਂ ਹੈ।
ਖੈਰ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਟਰੰਪ ਨੇ ਜ਼ਰੂਰ ਕਿਹਾ ਕਿ ਭਾਰਤ ਦੇ ਨਾਲ ਮੈਂ ਚਟਾਨ ਵਾਂਗ ਖੜ੍ਹਾ।
ਹਾਂਜੀ,
ਇਹਦੇ ਵੀ ਕੋਈ ਅੰਤਰਰਾਸ਼ਟਰੀ ਮਾਇਨੇ ਹੋ ਸਕਦੇ ਆ ਜੀ?
ਮੈਂ ਕਹਿੰਦਾ ਮਾਨੇ ਤਾਂ ਸਾਰੇ ਇਹੀ ਨੇ।
ਹੂੰ
ਟਰੰਪ ਚਾਹੁੰਦਾ ਹੈ ਵੀ ਤੁਸੀਂ ਸਾਡੇ ਸੁਰੱਖਿਆ ਸਮਾਨ ਖਰੀਦੋ, ਕੀ ਪਤਾ ਉਹਦੇ 'ਚ ਗੇਮ ਕਿਹਦੀ ਕਿਹਦੀ ਹੈ ਜਿਹੜਾ ਹਮਲਾ ਹੋਇਆ। ਇਹੀ ਤਾਂ ਮੈਂ ਕਹਿੰਦਾ ਹਮਲਾ ਸਾਹਮਣੇ ਆਉਣਾ ਚਾਹੀਦਾ।
ਹੂੰ ਹੂੰ
ਉਸ ਤਾਂ ਜਿੱਦੇ ਮੋਦੀ ਸਾਹਿਬ ਬੜਾ ਮੁਸ਼ਕਲ ਨਾਲ ਕਹਿ ਕੂ ਕੇ ਸੌ ਵਿਛੋਲੇ ਪਾ ਕੇ ਗਏ ਸੀ ਉੱਥੇ, ਕੁਛ ਤਾਂ ਉਦੋਂ ਖਰੀਦਣ ਦਾ ਸਮਝੌਤਾ ਕਰਿਆ ਕੁਛ ਹੁਣ ਉਹਨਾਂ ਦਾ ਜਿਹੜਾ ਇਹ ਆਇਆ ਉਹ ਤੋਂ ਪਹਿਲਾਂ ਆ ਗਿਆ ਵੀ ਨਹੀਂ ਇਹ ਸਮਝੌਤਾ ਇਹਨਾਂ ਨੂੰ ਹਥਿਆਰ ਤਾਂ ਖਰੀਦਣੇ ਪੈਣਗੇ, ਉਹਨਾਂ ਤਾਂ ਹਥਿਆਰ ਵੇਚਣੇ ਨੇ।
ਜੀ।
ਉਹ ਕਹਿੰਦਾ ਹੈ ਵੀ ਭਾਰਤ ਸਾਡੇ ਨਾਲ ਇੱਕ ਤਰਫਾ ਹੋ ਕੇ ਖੜਾ ਹੋਵੇ।
ਹੂੰ ਜੀ।
ਭਾਰਤ ਨੇ ਪਹਿਲਾਂ ਕਰੰਸੀ ਤਾਂ ਆਪਣੀ ਵਰਲਡ ਬੈਂਕ ਨਾਲ ਜੋੜ ਕੇ ਦੇਖ ਲਿਆ ਜੋ ਕੁਝ ਹੋਇਆ, ਹੁਣ ਰੁਪਈਆ ਡਾਲਰ ਕਿੱਥੇ ਤੱਕ ਪਹੁੰਚਿਆ। ਦੋ ਹਜ਼ਾਰ ਸੱਤ ਤਾਂ ਸਾਡੇ ਨਾਲ ਇਹੋ ਜਿਹਾ ਹਾਲ ਨਹੀਂ ਹੋਇਆ ਸੀ, ਕਿਉਂਕਿ ਸਾਡੀ ਕਰੰਸੀ ਜੁੜੀ ਨਹੀਂ ਹੋਈ ਸੀ।
ਹੂੰ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹੁਣ ਅਮਰੀਕਾ ਨਾਲ ਜੁੜ ਕੇ ਵੀ ਦੇਖ ਲੈਣਗੇ, ਹੁਣ ਪਤਾ ਲੱਗ ਜੂ ਇਕੱਲੇ ਅਮਰੀਕਾ ਨਾਲ ਜੁੜ ਕੇ ਕੀ ਹੋਣਾ। ਜਦ ਕਰੋਨਾ ਦੇ ਵਿੱਚ ਅਮਰੀਕਾ ਨੇ ਸਾਡਾ ਬਾਈਕਾਟ ਕਰਤਾ ਸੀ ਕਿਸਮ ਦਾ, ਯੂਕਰੇਨ ਜੰਗ ਦੇ ਵਿੱਚ ਨਾਲ ਹੋਰ, ਆਪਾਂ ਤਾਂ ਪੈਟਰੋਲ 'ਚ ਪੈਸੇ ਬਥੇਰਾ ਕਮਾਏ ਜਿਹੜਾ ਰੂਸ ਤੋਂ ਲੈਂਦੇ ਸੀ ਸਸਤਾ ਇੰਨਾ।
ਜੀ ਜੀ ਬਿਲਕੁਲ।
ਤੇ ਜੇ ਰੂਸ ਤੇ ਚੀਨ ਨਾਲ ਸਾਡੀ ਟੱਕਰ ਪਵਾ ਕੇ ਅਮਰੀਕਾ ਤੇ ਸਾਡੀ ਇੱਥੋਂ ਦੀ ਜਿਹੜੀ ਸਿਆਸੀ ਧਿਰ ਹੈ ਉਹ ਚਾਹੁੰਦੀ ਆ ਵੀ ਟੱਕਰ ਪਾਈ ਜਾਵੇ, ਫਿਰ ਇਹਨਾਂ ਦੀ ਮਰਜ਼ੀ ਹੈ। ਤਾਂ ਪਹਿਲਾਂ ਵੀ ਅੰਗਰੇਜ਼ ਦੇ ਨਾਲ ਹੀ ਖੜੇ ਸੀ।
ਹੂੰ
ਜਿਹੜੀ ਰਾਜ ਕਰਦੀ ਪਾਰਟੀ ਹੈ ਤਾਂ ਅੰਗਰੇਜ਼ ਨਾਲ ਪਹਿਲਾਂ ਖੜੀ ਰਹੀ ਹੈ। ਅਮਰੀਕਾ ਅੰਗਰੇਜ਼ ਹੀ ਨੇ ਨਾ, ਸੋ ਇਹ ਤਾਂ ਅੰਗਰੇਜ਼ ਨਾਲ ਖੜੀ ਰਹੀ ਹੈ, ਕਮਿਊਨਿਸਟਾਂ ਦੇ ਉਲਟ ਹੈ।
ਹੂੰ ਬਿਲਕੁਲ।
ਰੂਸ ਨੂੰ ਚੀਨ ਨੂੰ ਅਜੇ ਵੀ ਕਮਿਊਨਿਸਟ ਮੰਨਿਆ ਜਾਂਦਾ, ਇਹਨਾਂ ਨੂੰ ਅੰਗਰੇਜ਼ ਮੰਨਿਆ ਜਾਂਦਾ। ਤਾਂ ਅੰਗਰੇਜ਼ਾਂ ਦੇ ਨਾਲ ਪਹਿਲਾਂ ਵੀ ਖੜੀ ਰਹੀ ਹੈ, ਆਜ਼ਾਦੀ 'ਚ ਖੜੀ ਰਹੀ ਹੈ। ਉਹ ਤਾਂ ਹਾੜੇ ਕੱਢ ਕੇ ਕਹਿੰਦੇ ਰਹੇ ਵੀ ਇਸ ਤੋਂ ਤੁਹਾਡੇ ਖੈਰ ਰੱਖੋ।
ਹੂੰ
ਵੀਰ ਸਾਵਰਕਰ ਨੇ ਕਿਹਾ ਤਾਂ ਲਿਖਤੀ ਮਾਫੀਆਂ ਪਈਆਂ ਨੇ, ਤਾਂ ਕੋਈ ਦੋ ਰਾਏ ਨਹੀਂ ਹੈ। ਸੋ ਇਸ ਕਰਕੇ ਜੇ ਇਹਨਾਂ ਨੇ ਉੱਧਰਲੇ ਪਾਸੇ ਖੜਨਾ ਹੈ, ਉੱਥੇ ਵੀ ਖੜ ਕੇ ਦੇਖ ਲੈਣਾ, ਰਾਹ ਲੈਣ ਚਾਹੋ ਆਪਣਾ, ਪਤਾ ਲੱਗ ਜੂ ਕਿੱਧਰ ਨੂੰ ਜਾਂਦੀ ਹੈ ਗੱਲ।
ਖੈਰ ਹੂੰ ਹੂੰ
pakistan ਖੜਾ ਹੀ ਸੀ ਅਮਰੀਕਾ ਨਾਲ। ਮੇਰਾ ਸਵਾਲ ਹੈ, pakistan ਅਮਰੀਕਾ ਨਾਲ ਡਟ ਕੇ ਖੜਾ ਸੀ, ਅਮਰੀਕਾ pakistan ਨਾਲ ਡਟ ਕੇ ਖੜਾ ਸੀ, ਖੜਾ ਸੀ ਕਿ ਨਹੀਂ?
ਹਾਂਜੀ ਬਿਲਕੁਲ।
ਤੇ ਚਾਰੇ ਜੰਗਾਂ ਹਾਰਿਆ ਕਿਉਂ pakistan ਭਾਰਤ ਨਾਲ?
ਹੂੰ ਹੂੰ ਬਿਲਕੁਲ ਬਿਲਕੁਲ ਜੀ ਜੀ ਜੀ।
ਇਹਨੂੰ ਸਮਝੋ ਨਾ, ਇਹ pakistan ਦੀ ਡਟ ਕੇ ਮਦਦ ਪੈਟਰਨ ਤੱਕ ਹੀ ਨਹੀਂ ਦਿੱਤੀ ਸੀ pakistan ਨੂੰ ਅਮਰੀਕਾ ਨੇ।
ਹੂੰ ਜੀ।
ਸਾਡਾ ਸੈਂਚੂਰੀਅਨ ਟੈਂਕ ਉਹਦੀ ਮਾਰ ਚ ਆ ਜਾਂਦਾ ਸੀ, ਕਿਉਂਕਿ ਸਾਡਾ ਬਾਈ ਸੌ ਫੁੱਟ ਜਾਂ ਮੀਟਰ ਗਿਰਦਾ ਸੀ ਗੋਲਾ, ਉਹਨਾਂ ਦਾ ਤਿੰਨ ਹਜ਼ਾਰ ਤੇ ਮਾਰ ਕਰਦਾ ਸੀ, ਪਰ ਅਸੀਂ ਫਿਰ ਵੀ ਉਹਨਾਂ ਨੂੰ ਹਰਾਇਆ।
ਹੂੰ
ਸਾਡੇ ਵਿਗਿਆਨੀਆਂ ਨੇ ਗੋਲਾ ਹੀ ਇਹੋ ਜਿਹਾ ਬਣਾਤਾ। ਸੋ ਇਹ ਜਿਹੜਾ ਅਸੀਂ ਅਮਰੀਕਾ ਤਾਂ ਉਦੋਂ ਵੀ ਨਾਲ ਖੜਾ ਸੀ, ਚਾਰੇ ਜੰਗਾਂ ਵੇਲੇ ਅਮਰੀਕਾ ਸਿੱਧਾ ਸਿੱਧਮ ਸਿੱਧਾ pakistan ਦੇ ਨਾਲ ਖੜਾ ਸੀ।
ਹੂੰ
ਜੇ ਅਮਰੀਕਾ ਦੇ ਨਾਲ ਖੜਨ ਨਾਲ ਹੀ ਭਾਰਤ ਜਿੱਤਦਾ ਹੁੰਦਾ, ਫਿਰ ਤਾਂ pakistan ਨੂੰ ਤਾਂ ਹਾਰਨਾ ਹੀ ਨਹੀਂ ਚਾਹੀਦਾ ਸੀ।
ਹੂੰ ਜੀ ਬਿਲਕੁਲ ਬਿਲਕੁਲ।
ਸੋ ਅਮਰੀਕਾ ਦੇ ਆਪਦੇ ਹਿੱਤ ਨੇ, ਉਹ ਆਪਦੇ ਹਿੱਤ ਪਾਲਣਾ ਚਾਹੁੰਦਾ, ਉਹਦੇ ਭਾਵੇਂ ਇੱਥੇ ਅੱਗ ਲੱਗੇ, ਉਹਦੇ ਭਾਵੇਂ ਇੱਥੋਂ ਦੀ ਜਨਤਾ ਨੂੰ ਜੋ ਮਰਜ਼ੀ ਹੋਵੇ। ਤੇ ਜਿਹੜੀ ਹੁਣ ਅੱਜ ਸਾਡੀ ਰਾਜ ਕਰਦੀ ਪਾਰਟੀ ਹੋਊਗੀ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਕੇ ਉੱਪਰਲੇ ਅੰਬਾਨੀਆਂ ਅਡਾਨੀਆਂ ਨੂੰ ਸਾਰਾ ਕੁਝ ਦੇਣਾ ਚਾਹੁੰਦੀ ਹੈ, ਤੇ ਉਹਦੇ ਉੱਤੇ ਲੱਗੀ ਹੋਈ ਹੈ, ਉਹਨੂੰ ਵੀ ਉਹ ਸੂਤ ਆ ਰਿਹਾ, ਪਰ ਉਹ ਬਹੁਤੀ ਦੇਰ ਨਹੀਂ ਚੱਲਦਾ।
ਹੂੰ ਹਾਂਜੀ।
ਜੇ ਇੱਥੇ ਅੰਗਰੇਜ਼ ਦਾ ਰਾਜ ਨਹੀਂ ਰਿਹਾ, ਜੇ ਇੱਥੇ ਵੱਡੇ ਵੱਡੇ ਮੁਸਲਮਾਨ ਮੁਗਲਾਂ ਦਾ ਰਾਜ ਨਹੀਂ ਰਿਹਾ, ਤੇ ਫਿਰ ਰਹਿਣਾ ਇਹਨਾਂ ਦਾ।
ਡਾਕਟਰ ਸਾਹਿਬ, ਭਾਵੇਂ ਕਿ ਅੰਗਰੇਜ਼ ਦਾ ਰਾਜ ਰਿਹਾ, ਪਰੰਤੂ ਅੰਗਰੇਜ਼ ਦੇ ਹਾਲੇ ਵੀ ਹਿੱਤ ਨੇ ਫਿਰ ਭਾਰਤ ਪ੍ਰਤੀ, ਆਪਾਂ ਇਹ ਤਾਂ ਮੰਨ ਸਕਦੇ ਹਾਂ।
ਨਾ ਦੁਨੀਆ ਦੇ ਵਿੱਚ ਅੰਗਰੇਜ਼ ਕਿਉਂ ਕਰਨਾ ਕਹਾਂਗੇ ਅਸੀਂ? ਦੁਨੀਆ ਦੇ ਵਿੱਚ ਹਰੇਕ ਮੁਲਕ ਦੇ ਹਿੱਤ ਨਾਲ ਵਪਾਰ ਤੇ ਚੱਲਦੀ ਹੈ ਦੁਨੀਆ, ਵਪਾਰਕ ਹਿੱਤ ਨੇ।
ਹਾਂ, ਵਿਸ਼ਵ ਵਪਾਰ, ਬਿਲਕੁਲ। ਹੂੰ
ਜਿਹੜਾ ਸਮਾਨ ਤੁਸੀਂ ਵੇਚਦੇ ਹੋ ਤੁਹਾਡਾ ਸਮਾਨ ਮੰਡੀ 'ਚ ਵਿਕਣਾ ਚਾਹੀਦਾ ਨਾ। ਮੈਂ ਕਿਸਾਨਾਂ ਦਾ ਰੌਲਾ ਕੀ ਹੈ, ਚੱਲ ਛੱਡੋ ਤੁਸੀਂ ਵੀ ਜੀ ਸਾਡੀ ਕਣਕ ਸਾਡਾ ਝੋਨਾ ਚੁੱਕੋ।
ਹੂੰ ਹਾਂਜੀ, ਬਿਲਕੁਲ। ਹੂੰ
ਦੇਖੋ ਹੈ ਕੀ ਵੀ ਜੋ ਅਸੀਂ ਮਾਲ ਬਣਾਉਣੇ ਆ ਉਹ ਵਿਕੇ।
ਹੂੰ ਜੀ ਜੀ ਜੀ।
ਹੁਣ ਅਮਰੀਕਾ ਬਣਾਉਂਦਾ ਕੀ ਹੈ? ਉਹ ਬਣਾਉਂਦਾ ਹੈ ਭੋਜਨ ਵਸਤਾਂ ਬਣੀਆਂ ਬਣਾਈਆਂ, ਜਿਹੜਾ ਭੋਜਨ ਡੱਬੇ ਬੰਦ ਆਉਂਦਾ, ਉਹ ਬਣਾਉਂਦਾ ਦਵਾਈਆਂ, ਉਹ ਬਣਾਉਂਦਾ ਹਥਿਆਰ।
ਹੂੰ
ਹੁਣ ਜੇ ਕਿਤੇ ਜੰਗ ਲੱਗੂ ਹਥਿਆਰ ਤਾਂ ਵਿਕਣਗੇ, ਜੇ ਕਿਤੇ ਬਿਮਾਰੀ ਫੈਲੂ ਤਾਂ ਦਵਾਈਆਂ ਵਿਕਣਗੀਆਂ, ਜੇ ਕਿਤੇ ਭੁੱਖਮਰੀ ਫੈਲੂਗੀ, ਲੋਕਾਂ 'ਚ ਕਮਜ਼ੋਰੀ ਹੋਊਗੀ, ਵਿਟਾਮਿਨ ਘਟ ਗਏ, ਫਲਾਣਾ ਘਟ ਗਏ, ਤਾਂ ਉਹਨਾਂ ਦੀਆਂ ਭੋਜਨ ਵਸਤਾਂ ਵਿਕਣਗੀਆਂ।
ਹੂੰ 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 ਜੇ ਜੇ ਡਾਕਟਰ ਸਾਹਿਬ ਜੇ ਜੇ
ਉਹ ਆਪਦੇ ਹਿੱਤ ਦੇ ਵਿੱਚ ਚੱਲਦਾ, ਇਹ ਤਾਂ ਕੋਈ ਸ਼ੱਕ ਨਹੀਂ ਹੈ। ਹਰੇਕ ਮੁਲਕ ਇਹੀ ਚੱਲਦਾ। ਹੁਣ ਅਮਰੀਕਾ ਦੀ ਚੀਨ ਨਾਲ ਟੱਕਰ ਇਹੀ ਹੈ ਨਾ ਕਿ ਚੀਨ ਦਾ ਸਮਾਨ ਸਸਤਾ ਵਿਕਦਾ ਉੱਥੇ।
ਹੂੰ
ਉਹ ਕਹਿੰਦਾ ਮੈਂ ਟੈਰਿਫ ਲਾ ਤੇ ਕਹਿੰਦੇ ਲਾ ਲਓ ਉੱਚੇ ਕਰ।
ਹਾਂ ਬਿਲਕੁਲ, ਤਾਂ ਹੀ ਟੈਰਿਫ।
ਤੁਹਾਨੂੰ ਪਤਾ ਵੀ ਅਮਰੀਕਾ ਦੇ ਵਿੱਚ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਲੋਕ ਟੈਂਟਾਂ 'ਚ ਬੈਠੇ ਨੇ, ਕੁੱਡੀਆਂ ਜਿਹਨੂੰ ਆਪਾਂ ਕਹਿੰਦੇ ਆ, ਕੁੱਡੀਆਂ 'ਚ ਬੈਠੇ ਨੇ।
ਹੂੰ ਹੂੰ ਜੀ ਜੀ ਬਿਲਕੁਲ, ਉਹ ਸੀਨ ਹੈਗੇ ਨੇ।
ਜਿੰਨੇ ਆਖੋ ਵੀਡੀਓ ਮੈਂ ਭੇਜ ਦਿੰਦਾ। ਜੇ ਅਮਰੀਕਾ ਇੰਨਾ ਹੀ ਅਮੀਰ ਹੈ ਤਾਂ ਉਹਦੇ ਦਰਮਿਆਨੇ ਤਬਕੇ ਦੇ ਲੋਕਾਂ ਨੂੰ ਕੁੱਡੀਆਂ 'ਚ ਕਿਉਂ ਰਹਿਣਾ ਪੈ ਰਿਹਾ ਹੈ? Bharat ਦੇ ਵਿੱਚ ਕੋਈ ਵੀ ਦਰਮਿਆਨੇ ਤਬਕੇ ਦਾ ਬੰਦਾ ਕੁੱਡੀਆਂ 'ਚ ਨਹੀਂ ਰਹਿ ਰਿਹਾ,
ਹੂੰ ਜੀ।
ਉੱਥੇ ਕੁੱਡੀਆਂ 'ਚ ਰਹਿ ਰਹੇ ਨੇ, ਸਭ ਦਿਖਾਏ ਜਾ ਰਹੇ ਨੇ।
ਹੂੰ ਜਾਂ ਲੰਮੇ ਸਮੇਂ ਤੋਂ ਕਿਰਾਏਦਾਰ ਨੇ ਉਹ ਲੋਕ। ਜੀ ਬਿਲਕੁਲ।
ਨਹੀਂ ਨਹੀਂ, ਕਿਰਾਏਦਾਰ ਤਾਂ ਚਲੋ ਸਾਡੇ ਵੀ ਹੈਗੇ ਨੇ, ਮੈਂ ਕੁੱਡੀਆਂ ਦੀ ਗੱਲ ਕਰਦਾ।
ਹੂੰ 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 ਜੀ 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 ਬਿਲਕੁਲ।
ਕੁੱਡੀਆਂ 'ਚ ਰਹਿ ਰਹੇ ਨੇ, ਉਹ ਕਿਰਾਇਆ ਦੇ ਨਹੀਂ ਸਕਦੇ, ਇਸ ਕਰਕੇ ਕੁੱਡੀਆਂ 'ਚ ਰਹਿ ਰਹੇ ਨੇ।
ਹੂੰ ਓਕੇ।
ਸਾਡੇ ਇਸ ਤਰ੍ਹਾਂ ਦੀ ਹਾਲਤ ਨਹੀਂ ਹੈ ਮਿਡਲ ਕਲਾਸ ਦੀ।
ਹੂੰ ਡਾਕਟਰ ਸਾਹਿਬ ਇੱਥੇ
ਦਰਮਿਆਨਾ ਤਬਕਾ ਸਾਡੇ ਕਿਸੇ ਨਾ ਕਿਸੇ ਤਰ੍ਹਾਂ ਆਪਦਾ ਘਰ ਜਾਂ ਕਿਰਾਏ ਦੇ ਘਰ 'ਚ ਰਹਿ ਰਿਹਾ,
ਹੂੰ ਜੀ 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 ਬਿਲਕੁਲ।
ਕੁੱਡੀਆਂ 'ਚ ਨਹੀਂ ਰਹਿ ਰਿਹਾ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਹੈ ਕਿ ਜੇ ਅਮਰੀਕਾ ਦੇ ਹਿੱਤੀ ਹਥਿਆਰ ਵੇਚਣੇ ਹੈ ਤਾਂ ਉਹ ਤਾਂ ਨਹੀਂ ਚਾਹੁੰਦਾ ਹੋਵੇਗਾ ਕਿ ਜਿਹੜੇ Bharat ਦੇ ਵਿੱਚ ਜਿਹੜਾ ਮਾਹੌਲ ਸ਼ਾਂਤ ਰਹੇ, ਤਾਂ ਅਜਿਹੀ ਤਰ੍ਹਾਂ ਦੀ ਗੜਬੜ ਜਦੋਂ ਹੁੰਦੀ ਹੈ ਤਾਂ ਖੈਰ ਉਹਦੇ ਲਈ ਤਾਂ ਇੱਕ ਰਾਹ ਖੁੱਲ੍ਹਦਾ ਹੋਵੇਗਾ ਕਿ ਹਥਿਆਰਾਂ ਦਾ ਸੌਦਾ ਹੋਵੇਗਾ ਅਗਲੇ ਸਮੇਂ।
ਅਸੀਂ ਤਾਂ ਕਹਿੰਦੇ ਇਹ ਆ, ਇਹ ਤਿੰਨਾਂ ਤਰ੍ਹਾਂ ਨੂੰ ਸੂਤ ਆ ਰਿਹਾ।
ਹੂੰ
ਮੈਂ ਕੱਲ੍ਹ ਕਿਸੇ ਵੀਡੀਓ 'ਚ ਕਹਿ ਰਿਹਾ ਸੀ,
ਜੀ।
ਅਮਰੀਕਾ ਦਾ ਉਪ ਰਾਸ਼ਟਰਪਤੀ ਚਾਹੇ ਨਿੱਜੀ ਦੌਰੇ 'ਚ ਆਇਆ, ਉਹਨਾਂ ਦਾ ਹਿੱਤ ਆ ਵੀ ਇੱਥੇ ਹਥਿਆਰ ਖਰੀਦੇ ਜਾਣ। ਹਥਿਆਰ ਤਾਂ ਖਰੀਦੇ ਜਾਣਗੇ ਜੇ ਕੋਈ ਖਤਰਾ ਪੈਦਾ ਹੋਊਗਾ।
ਹੂੰ
ਸੋ ਜਿਹੜਾ ਹਮਲਾ ਹੋਇਆ ਹੈ, ਇਹ ਅਮਰੀਕਾ ਕਹੂਗਾ ਵੀ ਦੇਖੋ ਤੁਹਾਡੇ ਤੇ ਹਮਲਾ ਹੋਣ ਦਾ ਖਤਰਾ ਹੈ,
ਹੂੰ
ਹਥਿਆਰ ਖਰੀਦ। pakistan pakistan ਦਾ ਹਿੱਤ ਇਹ ਹੈ ਵੀ ਆਪਣੀ ਜਨਤਾ ਨੂੰ ਟਿਕਾਉਣਾ ਹੈ, ਵੀ ਦੇਖੋ ਅਸੀਂ india ਨਾਲ ਬੜੀ ਟੱਕਰ ਲੈ ਰਹੇ ਹਾਂ, ਅਸੀਂ ਕਸ਼ਮੀਰ ਨੂੰ ਆਜ਼ਾਦ ਕਰਵਾ ਰਹੇ ਹਾਂ, ਆਹ ਦੇਖ ਲਓ ਅਸੀਂ ਉਹਨਾਂ ਦੇ ਐਂ ਚੱਕ ਤੇ ਫੱਟੇ।
ਹੂੰ
pakistan ਦੀ I S I ਵੀ ਇਹੀ ਕੁਛ ਕਰੂਗੀ, ਉਹਨਾਂ ਦੇ ਮੰਤਰੀ, ਉਹਨਾਂ ਦੇ ਜਨਰਲ ਬੋਲੀ ਜਾਂਦੇ ਨੇ ਇਹੀ ਕੁਛ।
ਹੂੰ
ਤੇ ਸਾਡੀ ਬੀਜੇਪੀ ਦਾ ਵੀ ਇਹੀ ਹੈ ਰਾਜ ਕਰਦੀ ਦਾ ਵੀ ਆਹ ਦੇਖ ਲਓ ਜੀ ਸੁਪਰੀਮ ਕੋਰਟ ਸਾਨੂੰ ਖਰਾਬ ਕਰ ਰਹੀ ਹੈ, ਨਹੀਂ ਤਾਂ ਇਹਨਾਂ ਦੇ ਫੱਟੇ ਚੱਕ ਦਾਂਗੇ। ਇਹ ਵੀ ਇਹਨਾਂ ਨੂੰ Bharat ਨੂੰ ਵੰਡ ਕੇ ਮੁਸਲਮਾਨ ਦਾ, ਇਹ ਤਾਂ ਰੋਜ਼ ਹੀ ਮੁਸਲਮਾਨ ਮੁਸਲਮਾਨ ਕਰਦੇ ਨੇ। ਇਸ ਹੁਣ ਸੁਪਰੀਮ ਕੋਰਟ ਨੂੰ ਤੋੜਨ ਤੇ ਆਏ ਹੋਏ ਨੇ। ਹੁਣ ਸਭ ਤੋਂ ਵੱਡਾ ਹਮਲਾ ਸੁਪਰੀਮ ਕੋਰਟ ਤੇ ਆਇਆ। ਜੇ Bharat ਦੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ, ਉਹਨਾਂ ਇੰਟੈਲੈਕਚੁਅਲ ਨੂੰ ਸਮਝ ਆ ਰਿਹਾ ਹੈ, ਮੀਡੀਆ ਦੇ ਕੁਝ ਸੈਕਸ਼ਨ ਨੂੰ ਸਮਝ ਆ ਰਿਹਾ ਹੈ, ਅਜੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ।
ਹੂੰ
ਜਿੱਦੇ ਸੁਪਰੀਮ ਕੋਰਟ ਜਿਵੇਂ ਤੋੜਨ ਤੇ ਤੁਰੇ ਨੇ, ਜਿੱਦੇ ਸੁਪਰੀਮ ਕੋਰਟ ਇਹਨਾਂ ਦੇ ਥੱਲੇ ਝੁਕ ਗਈ, ਉਹਦੇ ਮੁਲਕ ਨੇ ਬਚਣਾ ਨਹੀਂ। ਇਹ ਭੁਲੇਖਾ ਨਾ ਰੱਖੀਏ।
ਹੂੰ
ਸੋ ਇਹ ਸੰਵਿਧਾਨ ਨੂੰ ਤੋੜਨ ਤੇ ਤੁਰੇ ਹੋਏ ਨੇ।
ਜੀ ਜੀ ਬਿਲਕੁਲ।
ਐਤਕੀ ਇਹ ਡਰੇ ਹੋਏ ਸੀ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੇ ਦਿਨ ਦੇ ਉੱਤੇ, ਜੋਤੀਬਾ ਫੂਲੇ ਦੇ ਦਿਨ ਦੇ ਉੱਤੇ ਸਾਰੇ ਦਲਿਤ ਜਿਹੜੇ ਨੇ ਉਹ ਅੱਗੇ ਆ ਗਏ ਨਿਕਲ ਕੇ ਵੀ ਅਸੀਂ ਸੰਵਿਧਾਨ ਬਚਾਉਣਾ।
ਹੂੰ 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 ਹੂੰ
ਸੋ ਇਹ ਸਾਰੇ ਕਾਸੇ ਨੂੰ ਦੂਜਾ ਪਾਸਾ ਦੇਣ ਦੀ ਬਜਾਏ, ਦੂਜਾ ਮੋੜਾ ਦੇਣ ਦੇ ਵਾਸਤੇ ਆਹ ਕੁਝ ਹੋਇਆ। ਇਹਦੇ ਚ ਇੱਥੋਂ ਦੇ ਹਿੱਤ, ਇੱਥੋਂ ਦੀ ਸਟੇਟ ਦੇ ਹਿੱਤ, ਇਹਦੇ ਚ ਅਮਰੀਕਨ ਸਟੇਟ ਦੇ ਹਿੱਤ, ਇਹਦੇ ਚ pakistan ਦੇ ਹਿੱਤ, ਤਿੰਨੇ ਨਹੀਂ ਰੂਲ ਆਊਟ ਕਰੇ ਜਾ ਸਕਦੇ।
ਹੂੰ ਹੂੰ ਹੂੰ
ਕਿ ਜਿਹੜੀ ਪਰ Bharat ਦੀ ਜਿਹੜੀ ਹੈ, ਕਹਿੰਦੇ ਅਸੀਂ ਰਾਜਨਾਥ ਦੀ ਗੱਲ ਨਹੀਂ ਕਰਦੇ, ਅਸੀਂ ਰਹਿਬਰਾਂ ਦੀ ਗੱਲ ਕਰਦੇ ਹਾਂ। Bharat ਨੂੰ ਇਹ ਦੱਸਣਾ ਪਊ, Bharat ਸਰਕਾਰ ਨੂੰ, ਗ੍ਰਹਿ ਮੰਤਰੀ ਨੂੰ, ਰੱਖਿਆ ਮੰਤਰੀ ਨੂੰ, ਵਿਦੇਸ਼ ਮੰਤਰੀ ਨੂੰ ਇਹ ਦੱਸਣਾ ਪਊਗਾ ਵੀ ਜਿਹੜੀਆਂ ਫੌਜਾਂ ਉੱਥੋਂ ਹਟਾਈਆਂ, ਦੋ ਹਜ਼ਾਰ ਬੰਦਾ ਇੱਕ ਵੈਲੀ ਚ ਹੈ, ਉਹ ਸੱਤਰ ਕਿਲੋਮੀਟਰ ਅੰਦਰ ਹੈ ਬਾਰਡਰ ਤੋਂ, ਬਾਰਡਰ ਤੇ ਨਹੀਂ ਪਈ।
ਹੂੰ
ਅਗਲੇ ਵਰਦੀਆਂ ਪਾ ਕੇ ਆ ਗਏ, ਉਹ ਤਾਂ ਕੀੜੀ ਚੱਲਦੀ ਤੁਸੀਂ ਕਹਿ ਦਿੰਦੇ ਦੇਖ ਵੀ।
ਹੂੰ
ਉੱਥੋਂ ਤੁਸੀਂ ਕੋਈ ਫੌਜ, ਕੋਈ ਪੁਲਿਸ, ਕੋਈ ਸੀ ਆਰ ਪੀ, ਕੋਈ ਬੀ ਐਸ ਐਫ, ਕੋਈ ਵੀ ਨਹੀਂ ਉੱਥੇ। ਉਹ ਦਨਾ ਦਨ ਮਾਰ ਕੇ ਕਿੰਨੇ ਉਹ ਚਲਾਉਂਦੇ ਰਹੇ, ਕਿੰਨੇ ਮਿੰਟ ਗੋਲੀਆਂ, ਤੇ ਉਹ ਚਲੇ ਗਏ। ਇਹਨਾਂ ਦੇ ਕਹਿਣ ਮੁਤਾਬਕ ਹਰੇਕ ਦਾ ਧਰਮ ਪੁੱਛਿਆ, ਕਲਮਾ ਪੜ੍ਹਾ ਕੇ ਦੇਖਿਓ, ਤੇ ਕੋਈ ਟਾਈਮ ਤਾਂ ਲੱਗੇ ਹੋਊਗਾ।
ਹੂੰ
ਪਰ ਉਹ ਟਾਈਮ ਲੱਗਣ ਕਰਕੇ ਇੱਕ ਬੰਦੇ ਨੇ ਹਿੰਮਤ ਕਰ ਲਈ ਨਾ ਉਹਨਾਂ ਤੋਂ ਗੋਲੀ ਖੋਹਣ ਦੀ, ਜਿਹਨੂੰ ਮਾਰਤਾ ਉਹਨਾਂ ਨੇ ਮੁਸਲਮਾਨ ਨੂੰ।
ਹਾਂ, ਜੀ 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 ਖੱਚਰ ਵਾਲਾ।
ਉਹ ਇਹਨਾਂ ਦੀ ਇਹਨਾਂ ਦੀ ਜਿਹੜੀ ਸੀਗੀ ਫੌਜ, C R P, B S F, C I S F, ਉਹ ਕਿੱਥੇ ਸੀ?
ਹੂੰ
ਉਹਦਾ ਜਵਾਬ ਤਾਂ ਦੇਣ ਜਾਂ ਪੁਲਿਸ
ਹਾਂ, ਇਹ ਵੱਡਾ ਵੱਡਾ ਸਵਾਲ ਹੈ ਬਿਲਕੁਲ ਡਾਕਟਰ ਸਾਹਿਬ।
ਉਹਦਾ ਜਵਾਬ ਤਾਂ ਇਹਨਾਂ ਨਹੀਂ ਦੇਣਾ। ਇਹਨਾਂ ਦੇ ਗਵਰਨਰ ਸਾਹਿਬ ਤਾਂ ਸੈਰ ਕਰਦੇ ਫਿਰਦੇ ਸੀ ਦਿੱਲੀ ਦੀ,
ਹੂੰ ਜੀ ਜੀ ਜੀ
ਕਿਉਂਕਿ ਉਹ ਯੂਪੀ ਦੇ ਬਣਨਾ ਚਾਹੁੰਦੇ ਨੇ ਸੀਐਮ। ਸੋ ਜਿਹੜੀ ਬੀਜੇਪੀ ਦੀ ਅੰਦਰੂਨੀ ਲੜਾਈ ਆ, ਉਹਦੇ ਵਿੱਚ ਵੀ ਇਹ ਇੱਕ ਗੇਮ ਹੈ। ਇਹਨੂੰ ਬੜਾ ਵੱਡੀ ਇਹ ਗੇਮ ਹੈ, ਨਹੀਂ ਇਹਦੇ ਤੰਦਾਂ ਕਈ ਨੇ, ਇੱਕ ਨਹੀਂ ਹੈ।
ਓਕੇ।
ਇਹ ਸਾਰੀਆਂ ਤੰਦਾਂ ਸਮਝਣੀਆਂ ਪੈਣਗੀਆਂ।
ਹੂੰ
ਸੋ ਜੇ ਅਸੀਂ ਸਾਰੀਆਂ ਨਹੀਂ ਸਮਝਾਂਗੇ ਤਾਂ ਫਿਰ ਇਹ ਹਾਲ ਮਾੜਾ ਹੋਊਗਾ। ਪਰ ਜਿਹੜਾ ਕੁਛ ਇਹ ਕਰ ਰਹੇ ਨੇ, ਇਹੋ ਜਿਹੀ ਹਾਲਤ ਇੱਕ ਵਾਰੀ ਜਦ ਹੋਈ ਸੀ, ਬਾਬੇ ਨੇ ਕਿਹਾ ਸੀ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਦੂਰ, ਸੇ ਸਿਰ ਕਾਤੀ ਮੁੰਨੀਆਂ ਕਾਲ ਵਿੱਚ ਆਵੇ ਧੂੜ, ਮਹਿਲਾਂ ਅੰਦਰ ਰਹਿੰਦੀਆਂ ਹੁਣ ਬਹਿਣ ਨਾ ਮਿਲੇ ਹਜ਼ੂਰ, ਆਦੇਸ਼ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੇ ਵੇਸ। ਸੋ ਜਿਹੜੀਆਂ ਮਹਿਲਾਂ ਅੰਦਰੇ ਬੈਠੇ ਨੇ ਨਾ, ਇਹਨਾਂ ਦੇ ਇਹ ਸੋਚਦੇ ਨੇ, ਉਹਨਾਂ ਨੂੰ ਆਪਣੇ ਪਤੀ ਦੇ ਨੇੜੇ ਬੈਠਣਾ ਨਹੀਂ ਨਸੀਬ ਹੋਏਗਾ। ਜਿਹੜੇ ਧਨ ਜੋਬਨ ਦੋਏ ਵੈਰੀ ਹੋਏ, ਜਿਨ ਰੱਖੇ ਰੰਗ ਲਾਏ, ਜਿਹੜੇ ਧਨ ਤੇ ਜੋਬਨ ਨੇ ਉਹਨਾਂ ਔਰਤਾਂ ਨੂੰ ਰੰਗ ਖੁਸ਼ ਖੁਸ਼ੀਆਂ ਬਖਸ਼ੀਆਂ ਨੇ, ਉਹੀ ਵੈਰੀ ਬਣਨਗੇ।
ਹੂੰ ਹੂੰ ਜੀ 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 ਬਿਲਕੁਲ।
ਸੋ ਇਸ ਕਰਕੇ ਇਹ ਇਸ ਪਾਸੇ ਨੂੰ ਨਾ ਤੁਰਨ, ਇਹ ਅੱਗ ਤੇ ਤੁਰ ਰਹੇ ਨੇ। ਇਹਨਾਂ ਨੂੰ ਬਿਲਕੁਲ ਲੋਕਾਂ ਨੂੰ ਨਾਲ ਲੈ ਕੇ, ਜਿਵੇਂ ਲੋਕ ਨਾਲ ਆ ਕੇ ਖੜ ਗਏ, ਸਾਰੀ ਆਪੋਜੀਸ਼ਨ ਖੜ ਗਈ, ਸਾਰਾ ਕਸ਼ਮੀਰ ਖੜ ਗਿਆ, ਉਹਦਾ ਫਾਇਦਾ ਉਠਾ ਕੇ ਦੇਸ਼ ਨੂੰ ਇੱਕ ਕਰਨਾ ਚਾਹੀਦਾ ਸੀ। ਪਰ ਕਿਉਂਕਿ ਇਹਨਾਂ ਦਾ ਇਰਾਦਾ ਨਹੀਂ ਹੈ ਇੱਕ ਕਰਨ ਦਾ, ਇਹਨਾਂ ਦਾ ਇਰਾਦਾ ਹੈ ਦੇਸ਼ ਨੂੰ ਤੋੜਨ ਦਾ ਤੇ ਆਪ ਅੱਗੇ ਹੋ ਕੇ ਚੌਧਰੀ ਬਣਨ ਦਾ, ਉਹਦੇ ਵਿੱਚੋਂ ਸਾਰਾ ਕੁਝ ਨਿਕਲ ਰਿਹਾ।
ਹੂੰ ਬਿਲਕੁਲ। ਜਿਹੜੀ Pahalgam ਦੇ ਮਾਮਲੇ ਦੇ ਕਹਿਣ ਦਾ ਭਾਵ ਕਿ ਵੱਖ-ਵੱਖ ਪਹਿਲੂ ਬੜੇ ਵਿਸਤਾਰ ਨਾਲ, ਬੜੀ ਬੇਬਾਕੀ ਦੇ ਨਾਲ ਸਾਡੇ ਨਾਲ ਖੋਲ੍ਹਿਆ ਹੈ। ਕਹਿਣ ਦਾ ਭਾਵ ਕਿ ਸਾਡੇ ਨਾਲ ਜੁੜੇ ਸਨ ਉੱਘੇ ਵਿਸ਼ਵ ਚਿੰਤਕ, ਸਿਆਸੀ ਮਾਹਰ ਪ੍ਰੋਫੈਸਰ ਡਾਕਟਰ Pyare Lal Garg ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E-Mission Punjabi.